ਹੁਣ ਦੇਖੋ, ਨਿੱਕੀ ਨਿੱਕੀ ਗੱਲ ਦੇ ਵਿੱਚ ਅੰਧ ਵਿਸ਼ਵਾਸ, ਨਿੱਕੀ ਨਿੱਕੀ ਗੱਲ ਦੇ ਵਿੱਚ।
ਹੂੰ।
ਮੰਨ ਲਓ ਜੇ ਕੋਈ ਐਤਵਾਰ ਤੁਸੀਂ ਆਹ ਕੰਮ ਨਹੀਂ ਕਰਨਾ, ਵੀਰਵਾਰ ਨੂੰ ਤੁਸੀਂ ਆਹ ਕੰਮ ਨਹੀਂ ਕਰਨਾ, ਮੰਗਲਵਾਰ ਨੂੰ ਤੁਸੀਂ ਆਹ ਕੰਮ ਨਹੀਂ ਕਰਨਾ, ਸ਼ਨੀਵਾਰ ਨੂੰ ਆਹ ਕੰਮ ਨਹੀਂ ਕਰਨਾ।
ਹੂੰ। ਹੂੰ।
ਗੱਲ ਕੀ, ਤੁਸੀਂ ਵੀਰਵਾਰ ਨੂੰ ਜੇਕਰ ਤਾਂ ਕੁੜੀ ਕੋਈ ਆਪਣੇ ਪੇਕੀ ਚਲ ਗਈ, ਉਹਨੇ ਵਾਪਸ ਨਹੀਂ ਆਉਣਾ।
ਹੂੰ।
ਫਿਰ ਕਹਿੰਦੇ ਆ ਕਿ ਮੰਗਲਵਾਰ ਨੂੰ ਸਿਰ ਨਹੀਂ ਧੋਣਾ, ਸ਼ਨੀਵਾਰ ਨੂੰ ਕਹਿੰਦੇ ਲੋਹਾ ਨਹੀਂ ਲੈ ਕੇ ਆਉਣਾ।
ਹਾਂ ਜੀ, ਹੁੰਦਾ ਹੈ। ਹੂੰ।
ਤੇ ਇਹ ਲੋਕ ਜਿਹੜੇ ਆ ਸ਼ਨੀਵਾਰ ਨੂੰ ਕਹਿੰਦੇ ਕਿ ਲੋਹਾ ਨਹੀਂ ਲੈ ਕੇ ਆਉਣਾ, ਤੇ ਜੇਕਰ ਸ਼ਨੀਵਾਰ ਨੂੰ ਤੁਹਾਡੇ ਘਰ ਦੇ ਵਿੱਚ ਦਾਜ ਵਾਲੀ ਕਾਰ ਆ ਜਾਵੇ, ਉਹਨੂੰ ਰੱਖ ਲੈਂਦੇ
ਬਿੱਲੀ ਰਸਤਾ ਕੱਟ ਜਾਵੇ ਤੇ ਕੰਮ ਨਹੀਂ ਬਣਦਾ ਹੁੰਦਾ ਬਈ ਦੂਜਾ ਰਾਹ ਲੱਭ ਲਿਓ।
ਜੀ। ਹੂੰ
ਫਿਰ ਕਿਸੇ ਨੇ ਛਿੱਕ ਮਾਰ ਦਿੱਤੀ, ਤੂੰ ਛਿੱਕ ਕਾਹਤੋਂ ਮਾਰੀ ਆ, ਹੁਣ ਕੰਮ ਨਹੀਂ ਬਣਨਾ ਸਾਡਾ, ਹਨਾ।
ਹੂੰ
ਫਿਰ ਤੁਸੀਂ ਤਿੰਨ ਜਣੇ ਕਿੱਥੇ ਜਾ ਰਹੇ ਹੋ, ਤਿੰਨ ਜਣਿਆਂ ਨੇ ਨਹੀਂ ਜਾਣਾ।
ਤਿੰਨ ਜਾਣੇ ਨਹੀਂ ਜਾਣੇ ਚਾਹੀਦੇ, ਕੰਮ ਦੀ ਪੂਰੀ ਨਹੀਂ ਪੈਂਦੀ।
ਹੂੰ।
ਭਗਤ ਸਿੰਘ ਹੁਣੀ ਵੀ ਤਾਂ ਤਿੰਨ ਜਾਣੇ ਸੀ, ਪੂਰੀ ਪਾ ਕੇ ਨਹੀਂ ਆਏ।
ਜੀ, ਹੂੰ।
ਹੁਣ ਕਈ ਵਾਰ ਕਹਿੰਦੇ ਹੱਥ ਦੇ ਵਿੱਚ ਖਾਜ ਹੁੰਦੀ, ਮੈਨੂੰ ਪੈਸੇ ਮਿਲਣ ਵਾਲੇ ਆ, ਜੇ ਦੂਸਰੇ 'ਚ ਹੁੰਦੀ ਦੇਣ ਵਾਲੇ ਆ, ਹੈ ਜੇ ਪੈਰ ਤੇ ਖਾਜ ਹੁੰਦੀ ਕਿਤੇ ਤੂੰ ਸਫ਼ਰ ਕਰਨਾ ਹੈ, ਜੇ ਇਸ ਪੈਰ ਤੇ ਹੁੰਦੀ ਆ ਤੂੰ ਇੱਥੇ ਜਾਣਾ, ਜੇ ਗਿੱਟਿਆਂ ਤੇ ਹੁੰਦੀ ਤੇ ਇੱਥੇ।
ਪੈਸੇ ਮਿਲਣ ਵਾਲੇ ਆ। ਹੂੰ। ਹਾਂ। ਜੀ।
ਉਹ ਭਰਾਵਾ ਤੂੰ ਆਪਣਾ ਇਲਾਜ ਕਰਾ ਲਾ, ਤੈਨੂੰ ਕਿਤੇ ਖੁਰਕ ਨਾ ਪਈ ਹੋਵੇ।
ਜੇ ਪੈਰ ਦੇ ਵਿੱਚ ਤਿਲ ਹੋਇਆ ਤਾਂ ਇਹਨੇ ਬਾਹਰ ਜਾਣਾ ਆ, ਵਿਦੇਸ਼ ਯਾਤਰਾ ਕਰੂਗਾ ਇਹ।
ਹਾਂ, ਬਰਾਤ ਜਿਹੜੀ ਆ ਉਹ ਗੱਡਿਆਂ ਤੇ ਜਾਂਦੀ ਹੁੰਦੀ ਸੀਗੀ, ਗੱਡਿਆਂ ਤੇ ਜਾਂਦੀ ਹੁੰਦੀ ਸੀ, ਤੇ ਉਹ ਗੱਡਿਆਂ ਦੇ ਜਿਹੜੇ ਟਾਇਰ ਹੁੰਦੇ ਸੀ ਨਾ, ਉਹ ਲੱਕੜ ਦੇ ਹੁੰਦੇ ਸੀਗੇ, ਲੱਕੜ ਦੇ ਟਾਇਰ ਹੁੰਦੇ ਸੀ, ਤੇ ਉਹਨਾਂ ਦੇ ਉਹ ਟਾਇਰਾਂ ਦੇ ਉੱਪਰ ਨਾ ਤੇਲ ਪਾਇਆ ਜਾਂਦਾ ਸੀ, ਕੋਈ ਚੀਂ ਚੀਂ ਨਾ ਕਰੇ, ਆਵਾਜ਼ਾਂ ਨਾ ਕਰੇ, ਕਿਤੇ ਗੱਡਾ ਆੜੀ ਨਾ ਜਾਵੇ, ਕੁੜੀ ਕਿਤੇ ਘਰ ਹੀ ਨਾ ਬਹਿ ਜਾਵੇ।
ਜੀ। ਹੂੰ। ਅੱਛਾ ਜੀ। ਹੂੰ। ਹੂੰ, ਆਵਾਜ਼ਾਂ ਨਾ ਕਰੇ। ਹੂੰ, ਜੀ।
ਸੋ ਉਸ ਗੱਡੇ ਨੂੰ ਫਿਰ ਧੱਕਾ ਦੇ ਕੇ ਥੋੜ੍ਹਾ ਜਿਹਾ ਤੋਰ ਕੇ ਅੱਗੇ ਨੂੰ ਕੀਤਾ ਜਾਂਦਾ ਸੀ।
ਹੂੰ, ਹੂੰ।
ਅੱਜ ਲੋਕੀ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਆ, ਉਹ ਫਿਰ ਤੇਲ ਚੋਂਦੇ ਆ, ਟਾਇਰਾਂ ਦੇ ਉੱਪਰ ਪਾਣੀ ਪਾਉਂਦੇ ਆ, ਕਈ ਕੁਛ ਕਰਦੇ।
ਤੇਲ ਚੋਂਦੇ ਨੇ। ਜੀ।
ਯਾਰ ਹੁਣ ਤੇ ਵਾਪਸ ਆ ਜਾਓ।
ਹੂੰ।
ਇਹ ਗੰਢ ਮੂਲ ਦੇ ਵਿੱਚ ਪੈਦਾ ਹੋ ਗਿਆ, ਇਹ ਫਲਾਨੇ ਦੇ ਵਿੱਚ ਪੈਦਾ ਹੋ ਗਿਆ, ਇਹ ਢਮਕਾਨੇ ਦੇ ਵਿੱਚ ਪੈਦਾ।
ਹੂੰ, ਬਿਲਕੁਲ। ਹੂੰ।
ਯਾਰ ਗੋਰੇ ਵੀ ਕਰਦੇ ਹੋਣਗੇ, ਉਹ ਤਾਂ ਕਰਦੇ ਨੇ, ਉਹ ਉਹ ਵੀ ਤਾਂ ਜਿਉਂਦੇ ਆ, ਜੰਮਦੇ ਆ, ਮਰਦੇ ਆ, ਜਿਉਂਦੇ ਆ, ਸਾਰਾ ਕੁਛ ਹੀ ਕਰਦੇ ਆ।
ਜੀ, ਉਹ ਵੀ ਤਾਂ ਜਿਉਂਦੇ ਪਏ ਆ। ਜੀ, ਬਿਲਕੁਲ। ਹੂੰ। ਹੂੰ।
ਉਹਨਾਂ ਦੇ ਵਾਸਤੇ ਦੇਖੋ ਨਾ ਕੋਈ ਐਤਵਾਰ ਆ, ਨਾ ਕੋਈ ਸੋਮਵਾਰ ਆ, ਨਾ ਕੋਈ ਮੰਗਲਵਾਰ ਆ, ਉਹ ਤਾਂ ਬਸ ਉਹਨਾਂ ਦੇ ਹਫ਼ਤੇ ਦੇ ਦਿਨ ਆ।
ਬਿਲਕੁਲ। ਹੂੰ।
ਉਹ ਤਾਂ ਕਦੇ ਨਹੀਂ ਕਹਿੰਦੇ ਕਿ ਅੱਜ ਨਹੁੰ ਨਹੀਂ ਕੱਟਣੇ, ਅੱਜ ਸਿਰ ਨਹੀਂ ਧੋਣਾ, ਅੱਜ ਵਾਲ ਨਹੀਂ ਕੱਟਣੇ, ਤੇ ਅੱਜ ਇੱਥੇ ਨਹੀਂ ਜਾਣਾ, ਅੱਜ ਆਹ ਨਹੀਂ ਖਾਣਾ, ਅੱਜ ਉਹ ਨਹੀਂ ਖਾਣਾ।
ਜੀ। ਹੂੰ। ਹੂੰ।
ਸਾਡੇ ਤਾਂ ਇੱਥੇ ਖਾਣ ਨੂੰ ਲੈ ਕੇ ਬਹੁਤ, ਮੰਗਲਵਾਰ ਮਸਰਾਂ ਦੀ ਦਾਲ ਨਹੀਂ ਬਣਨੀ, ਜਾਂ ਤੁਸੀਂ ਭਾਈ ਨਾਨ ਵੈਜ ਨਹੀਂ ਖਾਣਾ, ਐਤਵਾਰ ਸ਼ਹੀਦਾਂ ਦਾ ਦਿਨ ਆ, ਮੰਗਲਵਾਰ ਮਾਤਾ ਦਾ ਦਿਨ ਆ, ਵੀਰਵਾਰ ਪੀਰਾਂ ਦਾ ਦਿਨ ਆ।
ਹੂੰ। ਹੂੰ। <laughs> ਜੀ। ਹੂੰ। ਜੀ।
ਉਹ ਭਰਾਵਾ ਤੁਹਾਡਾ ਦਿਨ ਕਾਹਦਾ ਹੈ?
ਹੂੰ, ਮੁੰਡਾ ਤੇ ਕੁੜੀ ਜਿਹੜੀ ਹੈ ਉਹਨਾਂ ਦੇ ਵਿੱਚੋਂ ਕੋਈ ਮੰਗਲੀਕ ਨਾ ਹੋਵੇ, ਜੇ ਹੋਵੇ ਤਾਂ ਦੋਵੇਂ ਹੋਣ, ਜੇ ਨਾ ਹੋਵੇ ਤਾਂ ਕੋਈ ਵੀ ਨਾ ਹੋਵੇ।
ਹੂੰ
ਇੱਕ ਮੰਗਲੀਕ ਕੁੜੀ ਦਾ ਇੱਕ ਮੰਗਲੀਕ ਮੁੰਡੇ ਨਾਲ ਹੀ ਵਿਆਹ ਹੋਵੇਗਾ, ਕਿਸੇ ਹੋਰ ਨਾਲ ਮੁੰਡੇ ਨਾਲ ਜੇ ਤੁਸੀਂ ਵਿਆਹ ਕਰ ਦਿੱਤਾ ਤਾਂ ਮੁੰਡੇ ਦੀ ਮੌਤ ਹੋ ਸਕਦੀ ਹੈ। ਜੇਕਰ ਮੁੰਡਾ ਮੰਗਲੀਕ ਹੈ ਤੇ ਕੁੜੀ ਦੇ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਸਕਦੀ।
ਮੌਤ ਹੋ ਸਕਦੀ ਹੈ। ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਲਾਵਾਂ ਲੈ ਰਹੇ ਹੁੰਦੇ ਆ, ਉਦੋਂ ਵੀ ਕਹਿੰਦੇ ਆ ਕਿ ਛੇਤੀ ਛੇਤੀ ਉੱਠ ਜਾਓ, ਕੋਈ ਛਿੱਕ ਨਾ ਮਾਰ ਜਾਵੇ।
ਹੂੰ।
ਉਹ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜੇਕਰ ਇੱਥੋਂ ਹੀ ਤੁਹਾਨੂੰ ਇਹ ਲੱਗਦਾ ਕਿ ਕੋਈ ਬਦਸ਼ਗਨੀ ਹੋ ਜੂ, ਫਿਰ ਤੁਹਾਡੇ ਦਿਮਾਗ ਦਾ ਕੁਝ ਨਹੀਂ ਕੀਤਾ ਜਾ ਸਕਦਾ।
ਜੀ। ਹੂੰ। ਅ, ਕਹਿੰਦੇ ਹੁੰਦੇ ਆ ਕਿ ਰਾਤ ਨੂੰ ਲੋ ਨਹੀਂ ਕੱਟੀਦੇ ਹਨਾ, ਰਾਤ ਨੂੰ ਝਾੜੂ ਨਹੀਂ ਫੇਰੀਦਾ। ਉਦੋਂ ਤਾਂ ਪੁਰਾਣੇ ਸਮਿਆਂ ਦੇ ਵਿੱਚ ਤਾਂ ਕਰਕੇ ਕਹਿ ਦਿੰਦੇ ਹੁੰਦੇ ਸੀ ਕਿ ਕਿਉਂਕਿ ਰਾਤ ਨੂੰ ਹਨੇਰਾ ਹੋ ਜਾਂਦਾ ਸੀਗਾ, ਉਦੋਂ ਲੋ ਨਹੀਂ ਸੀ ਹੁੰਦੀ ਰਾਤ ਨੂੰ, ਸਿਰਫ ਅ, ਦੀਵੇ ਹੀ ਬਲਦੇ ਹੁੰਦੇ ਸੀਗੇ।
ਜੀ,
ਤੇ ਏਡੀਆਂ ਹੁਣ ਵੱਡੀਆਂ ਵੱਡੀਆਂ ਲਾਈਟਾਂ ਲੱਗ ਗਈਆਂ ਨੇ ਤੇ ਹੁਣ ਵੀ ਕਹਿ ਦਿੰਦੇ ਆ ਕਈ ਵੀ ਰਾ- ਸ਼ਾਮ ਨੂੰ ਝਾੜੂ ਨਹੀਂ ਫੇਰਨਾ। ਹੁਣ ਆਪਾਂ ਟ੍ਰੇਨ ਦੇ ਵਿੱਚ ਜਾਂ ਬੱਸ ਦੇ ਵਿੱਚ ਕਿਤੇ ਵੀ ਜਾਂਦੇ ਆ ਹਨਾ, ਰਾਹ ਦੇ ਵਿੱਚ ਦਰਿਆ ਆਉਂਦੇ ਆ, ਨਹਿਰਾਂ ਆਉਂਦੀਆਂ ਨੇ, ਅਸੀਂ ਕੀ ਕਰਦੇ ਆ, ਸਿੱਕਾ ਸਿੱਟ ਦੇਣਾ ਵਿੱਚ। ਚਲਾ ਗਿਆ ਰਾਤ ਦਾ ਹਨੇਰਾ, ਆ ਗਿਆ ਸੋਹਣਾ ਜਿਹਾ ਸਵੇਰਾ। ਲਓ ਜੀ, ਸਵੇਰ ਦੀ ਸੋਹਣੀ ਜਿਹੀ ਸ਼ੁਰੂਆਤ ਹੋ ਚੁੱਕੀ ਹੈ ਤੇ ਅਸੀਂ ਵੀ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਤੁਹਾਡੇ ਮੁਖਾਤਿਬ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅੱਜ ਵੀ ਹੋਣਗੀਆਂ। ਆਓ ਚਰਨਜੀਤ ਜੋਗੀ ਹੁਣਾਂ ਦਾ ਸਵਾਗਤ ਕਰ ਲੈਂਦੇ ਹਾਂ। ਜੋਗੀ ਜੀ, ਬਹੁਤ ਬਹੁਤ ਸਵਾਗਤ ਹੈ।
ਸਵਾਗਤ ਤੁਹਾਡਾ ਵੀ ਹਿਨਾ ਜੀ, ਔਰ ਸਵਾਗਤ ਆ ਸਾਡੇ ਦਰਸ਼ਕਾਂ ਦਾ ਵੀ ਕਿ ਇਸ ਵੇਲੇ ਉਹ ਸਾਡੇ ਨਾਲ ਜੁੜੇ ਹੋਏ ਨੇ। ਸ਼ੁਭ ਸਵੇਰ ਤੁਹਾਨੂੰ ਸਾਰਿਆਂ ਨੂੰ ਔਰ ਬਹੁਤ ਸਾਰੀਆਂ ਸ਼ੁਭ ਕਾਮਨਾਵਾਂ ਅੱਜ ਦੇ ਦਿਨ ਦੇ ਵਾਸਤੇ।
ਬਿਲਕੁਲ ਅ, ਜੋਗੀ ਜੀ, ਅੱਜ ਅਸੀਂ ਗੱਲਬਾਤ ਕਰਾਂਗੇ ਅੰਧ ਵਿਸ਼ਵਾਸ ਤੇ।
ਜੀ।
ਇੱਕ ਹੁੰਦਾ ਹੈ ਜੀ ਵਿਸ਼ਵਾਸ, ਇੱਕ ਹੁੰਦਾ ਹੈ ਅੰਧ ਵਿਸ਼ਵਾਸ।
ਜੀ। ਜੀ।
ਵਿਸ਼ਵਾਸ ਚਲੋ ਲੋਕਾਂ ਦਾ ਆ, ਉਹਨਾਂ ਨੇ ਕਿੱਦਾਂ ਕਰਨਾ ਹੈ, ਕਿਵੇਂ ਕਰਨਾ ਆ।
ਹੂੰ ਜੀ।
ਅੰਧ ਵਿਸ਼ਵਾਸ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਸਾਲ ਦੋ ਹਜ਼ਾਰ ਚੌਵੀ ਚੱਲ ਰਿਹਾ ਜੋਗੀ ਜੀ, ਅਸੀਂ ਚੰਨ ਤੇ ਪੈਰ ਧਰ ਚੁੱਕੇ ਹਾਂ, ਸੂਰਜ ਤੇ ਜਾਣ ਦੀ ਤਿਆਰੀ ਕਰ ਰਹੇ ਹਾਂ, ਮੰਗਲ ਗ੍ਰਹਿ ਤੇ ਜੀਵਨ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਹਨਾ।
ਜੀ ਜੀ।
ਪਰ ਅੱਜ ਵੀ ਬਹੁਤ ਸਾਰੇ ਲੋਕਾਂ ਦੀ ਮਾਨਸਿਕਤਾ ਜਿਹੜੀ ਹੈ ਨਾ, ਉਹ ਪਛਾਣ ਹੀ ਹੈ, ਮਤਲਬ ਪਿੱਛੇ ਹੀ ਰਹਿ ਗਈ ਹੈ।
ਹੂੰ ਜੀ।
ਲੋਕੀ ਸਮੇਂ ਦੇ ਨਾਲ ਅੱਗੇ ਵੱਧ ਗਏ ਹੈ, ਟੈਕਨੋਲੋਜੀ ਵੀ ਅੱਗੇ ਵੱਧ ਗਈ ਹੈ, ਪਰ ਲੋਕਾਂ ਦੀ ਸੋਚ ਜਿਹੜੀ ਹੈ ਨਾ, ਉਹ ਉੱਥੇ ਹੀ ਟਿਕੀ ਹੋਈ ਹੈ। ਲੋਕ ਜਿਹੜੇ ਨੇ ਨਾ, ਉਹ ਅੰਧ ਵਿਸ਼ਵਾਸ ਦੇ ਨਾਂ ਦੇ ਉੱਤੇ ਕੀ ਕੀ ਕਰ ਰਹੇ ਨੇ ਨਾ, ਜੇ ਮੈਂ ਇੱਥੇ ਦੱਸਣ ਲੱਗ ਜਾਵਾਂ ਤੁਸੀਂ ਹੈਰਾਨ ਹੋਣਾ ਤੇ ਸਾਡੇ ਦਰਸ਼ਕਾਂ ਨੇ ਵੀ ਹੈਰਾਨ ਹੋਣਾ ਆ।
ਦਰਸ਼ਕਾਂ ਨੂੰ ਆਪ ਪਤਾ, ਦਰਸ਼ਕ ਕਿਹੜਾ ਨਹੀਂ ਕਰਦੇ। ਉਹ ਉਹ ਸਾਡੇ ਜਿਹੜੇ ਦਰਸ਼ਕ ਇਸ ਵੇਲੇ ਜੁੜੇ ਹੋਏ ਨੇ, ਭਾਵੇਂ ਸਾਡਾ ਗੁੱਸਾ ਹੀ ਕਰਨ, ਚਲੋ ਕਰਦੇ ਆ ਤਾਂ ਖੈਰ ਕੋਈ ਗੱਲ ਨਹੀਂ, ਕਰ ਵੀ ਲੈਣ, ਪਰ ਚੱਕਰ ਇਹ ਹੈ ਕਿ ਅੰਧ ਵਿਸ਼ਵਾਸ ਸਾਡੇ ਨਾਲ ਪੈਰ ਪੈਰ ਤੇ ਜੁੜੇ ਹੋਏ ਆ ਤੇ ਜਾਂ ਫਿਰ ਜੋੜ ਦਿੱਤੇ ਆ ਤੇ ਪੀੜ੍ਹੀ ਦਰ ਪੀੜ੍ਹੀ ਜਿਹੜਾ ਇਹਨਾਂ ਦਾ ਚੱਲਣ ਚੱਲ ਰਿਹਾ ਹੈ।
ਬਿਲਕੁਲ ਸਹੀ ਗੱਲ ਹੈ। ਹੂੰ ਹੂੰ ਚੱਲੀ ਜਾਂਦਾ ਹੈ।
ਇਹ ਆਪਣਾ ਨਾ ਸਮਝੇ ਕਿ ਵਿਰਾਸਤੀ ਸਾਡਾ ਹੱਕ ਆ ਕਿ ਜੇ ਬਾਬਾ ਕਰਦਾ ਸੀ ਤੇ ਉਹਨੇ ਆਪਣੇ ਪੋਤੇ ਨੂੰ ਦੇ ਕੇ ਜਾਣੇ ਆ ਤੇ ਗਾਂਹ ਪੋਤਾ ਗਾਂਹ ਆਪਣੀ ਔਲਾਦ ਨੂੰ ਦੇ ਕੇ ਜਾਊਗਾ।
ਹੂੰ ਜੀ
ਇਹ ਖਤਮ ਹੋਣ ਦਾ ਨਾਮ ਨਹੀਂ ਲੈ ਰਹੇ।
ਨਹੀਂ ਲੈ ਰਹੇ।
ਹੁਣ ਦੇਖੋ, ਨਿੱਕੀ ਨਿੱਕੀ ਗੱਲ ਦੇ ਵਿੱਚ ਅੰਧ ਵਿਸ਼ਵਾਸ, ਨਿੱਕੀ ਨਿੱਕੀ ਗੱਲ ਦੇ ਵਿੱਚ।
ਹੂੰ
ਮੰਨ ਲਓ ਜੇ ਕੋਈ ਐਤਵਾਰ ਤੁਸੀਂ ਆਹ ਕੰਮ ਨਹੀਂ ਕਰਨਾ, ਵੀਰਵਾਰ ਨੂੰ ਤੁਸੀਂ ਆਹ ਕੰਮ ਨਹੀਂ ਕਰਨਾ, ਮੰਗਲਵਾਰ ਨੂੰ ਤੁਸੀਂ ਆਹ ਕੰਮ ਨਹੀਂ ਕਰਨਾ, ਸ਼ਨੀਵਾਰ ਨੂੰ ਆਹ ਕੰਮ ਨਹੀਂ ਕਰਨਾ।
ਹੂੰ ਹੂੰ
ਗੱਲ ਕੀ, ਤੁਸੀਂ ਵੀਰਵਾਰ ਨੂੰ ਜੇਕਰ ਤਾਂ ਕੁੜੀ ਕੋਈ ਆਪਣੇ ਪੇਕੀ ਚਲ ਗਈ, ਉਹਨੇ ਵਾਪਸ ਨਹੀਂ ਆਉਣਾ।
ਹੂੰ <laughs>
ਬਹੁਤੀਆਂ ਤੇ ਇਸੇ ਆਸ ਦੇ ਵਿੱਚ ਵੀਰਵਾਰ ਨੂੰ ਲੈ ਕੇ ਆਪਣੇ ਘਰ ਵਾਲਿਆਂ ਨੂੰ ਤੁਰ ਪੈਂਦੀਆਂ ਕਿ ਹੁਣ ਵਾਪਸ ਨਹੀਂ ਜਾਣਾ, ਵੀਰ ਤੇ ਭਾਰੀ ਪੈ ਜਾਂਦੀ ਹੈ।
ਅੱਛਾ। ਅੱਛਾ।
ਫਿਰ ਕਹਿੰਦੇ ਆ ਕਿ ਮੰਗਲਵਾਰ ਨੂੰ ਸਿਰ ਨਹੀਂ ਧੋਣਾ, ਸ਼ਨੀਵਾਰ ਨੂੰ ਕਹਿੰਦੇ ਲੋਹਾ ਨਹੀਂ ਲੈ ਕੇ ਆਉਣਾ।
ਹਾਂ ਜੀ, ਹੁੰਦਾ ਹੈ। ਹੂੰ।
ਤੇ ਇਹ ਲੋਕ ਜਿਹੜੇ ਆ ਸ਼ਨੀਵਾਰ ਨੂੰ ਕਹਿੰਦੇ ਕਿ ਲੋਹਾ ਨਹੀਂ ਲੈ ਕੇ ਆਉਣਾ, ਤੇ ਜੇਕਰ ਸ਼ਨੀਵਾਰ ਨੂੰ ਤੁਹਾਡੇ ਘਰ ਦੇ ਵਿੱਚ ਦਾਜ ਵਾਲੀ ਕਾਰ ਆ ਜਾਵੇ ਉਹਨੂੰ ਰੱਖ ਲੈਂਦੇ ਆ।
ਉਹਨੂੰ ਰੱਖ ਲੈਂਦੇ ਆ, ਬਿਲਕੁਲ ਸਹੀ ਗੱਲ ਹੈ।
ਇਹ ਅੰਧ ਵਿਸ਼ਵਾਸ ਜਿਹੜੇ ਆ ਇਹ ਲੋਕਾਂ ਨੇ ਸਾਡਿਆਂ ਨੇ ਇੰਨੇ ਜ਼ਿਆਦਾ ਬਣਾ ਲਏ ਕਿ ਇਸ ਖਲਜਗੜ ਦੇ ਵਿੱਚੋਂ ਬਾਹਰ ਨਿਕਲਣਾ ਹੁਣ ਸਾਡੇ ਲਈ ਮੁਸ਼ਕਲ ਨਹੀਂ, ਨਾਮੁਮਕਿਨ ਹੋ ਗਿਆ
ਹੂੰ। ਹੂੰ, ਹੂੰ, ਬਿਲਕੁਲ। ਅ, ਬਹੁਤ ਸਾਰੇ ਲੋਕ ਇੱਦਾਂ ਕਹਿੰਦੇ ਆ, ਉਹ ਤਾਂ ਚਲੋ ਸਾਲਾਂ ਤੋਂ ਚੱਲਦਾ ਆ ਰਿਹਾ ਹੈ, ਜਦੋਂ ਮੈਂ ਛੋਟੀ ਜਿਹੀ ਸੀਗੀ ਉਦੋਂ ਤੋਂ ਸੁਣਦੀ ਆ ਰਹੀ ਹਾਂ ਕਿ ਬਿੱਲੀ ਰਸਤਾ ਕੱਟ ਜਾਵੇ ਤੇ ਕੰਮ ਨਹੀਂ ਬਣਦਾ ਹੁੰਦਾ, ਬਈ ਦੂਜਾ ਰਾਹ ਲੱਭ ਲਿਓ।
ਜੀ। ਹੂੰ
ਫਿਰ ਕਿਸੇ ਨੇ ਛਿੱਕ ਮਾਰ ਦਿੱਤੀ, ਤੂੰ ਛਿੱਕ ਕਾਹਤੋਂ ਮਾਰੀ ਆ, ਹੁਣ ਕੰਮ ਨਹੀਂ ਬਣਨਾ ਸਾਡਾ, ਹਨਾ।
ਹੂੰ
ਫਿਰ ਤੁਸੀਂ ਤਿੰਨ ਜਣੇ ਕਿੱਥੇ ਜਾ ਰਹੇ ਹੋ, ਤਿੰਨ ਜਣਿਆਂ ਨੇ ਨਹੀਂ ਜਾਣਾ ਆ ਵੀ, ਹਨਾ। ਬਹੁਤ ਸਾਰੇ ਲੋਕ ਗੱਲਾਂ ਕਰਦੇ ਆ।
ਪਹਿਲਾਂ ਆਪਾਂ ਮੈਂ ਮਾਫੀ ਚਾਹੁੰਦਾ ਇਹਨਾਂ ਤਿੰਨਾਂ ਇਹ ਤਿੰਨਾਂ ਤਿੰਨਾਂ ਤੁਹਾਡੇ ਅੰਧ ਵਿਸ਼ਵਾਸਾਂ ਦੇ ਉੱਪਰ ਗੱਲ ਕਰ ਲਈਏ।
ਬਿਲਕੁਲ ਬਿਲਕੁਲ ਕਰਦੇ ਆ।
ਦੇਖੋ, ਬਿੱਲੀ ਰਸਤਾ ਕੱਟ ਗਈ, ਕੰਮ ਨਹੀਂ ਬਣਨਾ।
ਹੂੰ, ਹੂੰ।
ਬਿੱਲੀ ਰਸਤਾ ਇੱਕ ਵਾਰੀ ਮੈਂ ਸ਼ਾਇਦ ਤੁਹਾਨੂੰ ਪਹਿਲਾਂ ਵੀ ਗੱਲ ਸੁਣਾਈ ਹੋਊਗੀ, ਦੀਵਾਲੀ ਵਾਲਾ ਦਿਨ ਸੀ, ਮੈਂ ਆਪਣੇ ਘਰਦਿਆਂ ਨੂੰ ਕਿਹਾ ਲਓ ਵੀ ਤੜਕਾ ਤੁੜਕਾ ਤਿਆਰ ਕਰੋ, ਆਪਾਂ ਪਨੀਰ ਬਣਾਉਂਦੇ ਆ।
ਅੱਛਾ। ਅੱਛਾ।
ਮੈਂ ਪਨੀਰ ਲੈਣ ਚਲਾ ਗਿਆ। ਜਦੋਂ ਪਨੀਰ ਲੈਣ ਮੈਂ ਗਿਆ ਤੇ ਇੱਕ ਦੁਕਾਨ ਦੇਖੀ ਪਿੰਡ ਦੀ, ਦੂਸਰੀ ਦੇਖੀ, ਤੀਸਰੀ ਦੇਖੀ, ਚੌਥੀ ਦੇਖੀ, ਕਿਤੇ ਪਨੀਰ ਹੀ ਨਾ ਮਿਲੇ।
ਅੱਛਾ।
ਮੈਂ ਬੜਾ ਪਰੇਸ਼ਾਨ ਹੋਇਆ ਕਿਉਂਕਿ ਇਨ ਬਿਟਵੀਨ ਹਲਵਾਈ ਦੀ ਦੁਕਾਨ ਤੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਬਿੱਲੀ ਮੇਰਾ ਰਸਤਾ ਕੱਟ ਗਈ ਸੀ।
<laughs>
ਉਹ ਮੈਂ ਕਿਹਾ ਯਾਰ ਸਾਰੀਆਂ ਦੁਕਾਨਾਂ ਦਾ ਪਨੀਰ ਇਹੀ ਖਾ ਗਈ ਹੈ।
ਹੂੰ।
ਹੈਂ, ਬੜਾ ਘੁੰਮਿਆ, ਪਨੀਰ ਨਹੀਂ ਮਿਲਿਆ। ਜਦੋਂ ਮੈਂ ਘਰ ਨੂੰ ਵਾਪਸ ਮੁੜਨ ਲੱਗਾ ਤਾਂ ਫਿਰ ਮੈਂ ਕਿਹਾ ਜੇਕਰ ਅੱਜ ਮੈਂ ਪਨੀਰ ਨਾ ਲੈ ਕੇ ਗਿਆ ਤਾਂ ਇਹ ਵਹਿਮ ਮੇਰੇ ਦਿਲ ਦੇ ਵਿੱਚ ਬੈਠ ਜਾਣਾ ਕਿ ਯਾਰ ਬਿੱਲੀ ਰਸਤਾ ਕੱਟ ਗਈ ਸੀ ਤਾਂ ਕਰਕੇ ਪਨੀਰ ਨਹੀਂ ਮਿਲਿਆ।
ਬੈਠ ਜਾਣਾ ਆ। ਹੂੰ।
ਮੈਂ ਦੂਸਰੇ ਪਿੰਡ ਗਿਆ, ਉੱਥੋਂ ਵੀ ਨਹੀਂ ਮਿਲਿਆ। ਮੈਂ ਤੀਸਰੇ ਪਿੰਡ ਗਿਆ, ਉੱਥੋਂ ਵੀ ਨਹੀਂ ਮਿਲਿਆ, ਕਿਉਂਕਿ ਲਾਗੇ ਛਾਗੇ ਸਾਡੇ ਚਾਰ ਪੰਜ ਪਿੰਡ ਹੈਗੇ ਆ।
ਅੱਛਾ।
ਅੰਤ ਨੂੰ ਜਾ ਕੇ ਮੈਂ ਬਲੇਨੇ ਪਿੰਡ ਦੇ ਵਿੱਚ ਜਾ ਕੇ ਤੇ ਉੱਥੋਂ ਪਨੀਰ ਲੈ ਕੇ, ਉੱਥੇ ਵੀ ਹਲਵਾਈ ਦੇ ਕੋਲ ਥੋੜ੍ਹਾ ਜਿਹਾ ਪਿਆ ਹੋਇਆ ਸੀ ਤੇ ਉਹਨੇ ਮੈਨੂੰ ਦੇ ਦਿੱਤਾ। ਮੈਂ ਕਿਹਾ ਭਾਵੇਂ ਮੈਨੂੰ ਤੂੰ ਸੌ ਗ੍ਰਾਮ ਹੀ ਦੇ, ਘਰ ਮੈਂ ਪਨੀਰ ਲੈ ਕੇ ਜਾਣਾ, ਜੋ ਮਰਜ਼ੀ ਹੋ ਜਾਵੇ।
ਹੂੰ, ਦੇ ਦੇ। ਹੂੰ।
ਲਓ ਜੀ, ਮੈਂ ਲੈ ਕੇ ਜਦੋਂ ਗਿਆ ਤੇ ਮੈਂ ਇਹ ਵੀ ਆਪਣੇ ਮਨ ਦੇ ਅੰਦਰ ਕਰਦਾ ਆਇਆ ਕਿ ਲੈ ਵੀ ਜੋਗੀ ਸਾਹਿਬ ਅੱਜ ਬਿੱਲੀ ਦੇ ਤੇ ਜਿੱਤ ਪਾ ਲਈ ਆ।
ਹੂੰ।
ਸੋ ਇਹ ਸਾਡੇ ਉੱਪਰ ਡਿਪੈਂਡ ਕਰਦਾ ਹੈ।
ਜੀ।
ਦੀਵਾਲੀ ਵਾਲਾ ਦਿਨ ਹੋਵੇ, ਲੋਕਾਂ ਨੇ ਆਪਣੇ ਘਰਾਂ ਦੇ ਵਿੱਚ ਦਾਲਾਂ ਸਬਜ਼ੀਆਂ ਬਣਾਉਣੀਆਂ, ਉਹਨਾਂ ਨੇ ਪਨੀਰ ਜ਼ਿਆਦਾ ਬਣਾ ਲਿਆ ਤੇ ਇਹਦੇ ਵਿੱਚ ਇਹ ਥੋੜ੍ਹਾ ਕਿ ਬਿੱਲੀ ਖਾ ਗਈ।
ਹੂੰ। ਹੂੰ।
ਸੋ ਇਸੇ ਗੱਲ ਨੂੰ ਮੈਂ ਉਹ ਪ੍ਰੂਵ ਕਰਨ ਦੇ ਵਾਸਤੇ ਕਿ ਨਹੀਂ, ਇਹ ਚੀਜ਼ਾਂ ਨਹੀਂ ਹੁੰਦੀਆਂ, ਮੈਂ ਬਿੱਲੀ ਦੇ ਉਸ ਰਸਤੇ ਕੱਟੇ ਦੇ ਉੱਪਰ ਕਈ ਪਿੰਡਾਂ ਦੀ ਖਾਕ ਛਾਣਦੇ ਹੋਏ ਨੇ ਪਨੀਰ ਲੈ ਕੇ ਵਾਪਸ ਆਇਆ।
ਹੂੰ। ਹੂੰ। ਹੂੰ।
ਦੂਸਰੀ ਗੱਲ ਤੁਸੀਂ ਕਰਦੇ ਕਿ ਤਿੰਨ ਜਾਣੇ ਨਹੀਂ ਜਾਣੇ ਚਾਹੀਦੇ, ਤਿੰਨ ਜਾਣੇ ਨਹੀਂ ਜਾਣੇ ਚਾਹੀਦੇ, ਕੰਮ ਦੀ ਪੂਰੀ ਨਹੀਂ ਪੈਂਦੀ।
ਹੂੰ। <chuckles> ਹੂੰ।
ਭਗਤ ਸਿੰਘ ਹੁਣੀ ਵੀ ਤਾਂ ਤਿੰਨ ਜਾਣੇ ਸੀ, ਪੂਰੀ ਪਾ ਕੇ ਨਹੀਂ ਆਏ?
ਜੀ, ਬਿਲਕੁਲ।
ਪਾ ਕੇ ਆਏ ਅਗਲੇ ਪੂਰੀ, ਤੇ ਉਹਨਾਂ ਨੇ ਐਸੀ ਪੂਰੀ ਪਾਈ ਹੈ ਕਿ ਬਈ ਸਜਦਾ ਸਲਾਮ ਹੈ ਉਹਨਾਂ ਨੂੰ।
ਜੀ। ਹੂੰ, ਹੂੰ।
ਸੋ ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਹੋਰ ਗੱਲ ਸੀ ਮੇਰੇ ਦਿਮਾਗ ਦੇ ਵਿੱਚੋਂ, ਹਾਂ ਛਿੱਕ, ਹਾਂ ਛਿੱਕ ਨਹੀਂ ਹੋਣੀ ਚਾਹੀਦੀ।
ਛਿੱਕ ਅ, ਜਿਹੜੀ ਹੈ ਉਹ ਨਹੀਂ ਆਉਣੀ ਚਾਹੀਦੀ।
ਤੁਸੀਂ ਛਿੱਕ ਨੂੰ ਰੋਕ ਕੇ ਦਿਖਾਓ।
ਹੂੰ।
ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਜੇਕਰ ਤੁਸੀਂ ਛਿੱਕ ਰੋਕਣ ਲੱਗ ਪਏ ਤੁਹਾਡੀ ਮੌਤ ਹੋ ਸਕਦੀ ਹੈ।
ਹੂੰ, ਮੌਤ ਹੋ ਸਕਦੀ ਹੈ, ਬਿਲਕੁਲ।
ਸੋ ਛਿੱਕ ਨੂੰ ਰੋਕਣਾ ਨਹੀਂ ਚਾਹੀਦਾ ਭਾਈ, ਚਾਹੇ ਤੁਹਾਡਾ ਪਾਪਾ, ਤੁਹਾਡਾ ਚਾਚਾ, ਮਾਮਾ, ਤਾਇਆ, ਫੁੱਫੜ, ਮਾਸੜ, ਕੋਈ ਵੀ ਆ, ਕਿਤੇ ਕੰਮ ਤੇ ਚੱਲਾਂ, ਕਿਤੇ ਆਪਣੇ ਚੈੱਕ ਰੋਕ ਕੇ ਇਹ ਨਾ ਹੋਵੇ ਕਿ ਅਗਲੇ ਨੂੰ ਛੁੱਟੀ ਕਰਨੀ ਪੈ ਜਾਵੇ ਤੇ ਮੁੜ ਕੇ ਤੁਹਾਡੇ ਭੋਗ ਤੱਕ ਅਗਲਾ ਆਪਣਾ ਕੰਮ ਛੱਡ ਕੇ ਬੈਠਾ ਰਵੇ।
ਜੀ, ਬਿਲਕੁਲ। ਜੀ।
ਸੋ ਇਹ ਜਿਹੜੇ ਅੰਧ ਵਿਸ਼ਵਾਸ ਹੈ, ਇਹਨਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਪੈਣਾ।
ਹੂੰ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਨੇ, ਇੱਕ ਗੱਲ ਰਹਿ ਗਈ ਸੀਗੀ ਕਿ ਅੱਖ ਜਦੋਂ ਫੜਕਣ ਲੱਗ ਜਾਂਦੀ ਹੈ ਤਾਂ ਕੁਝ ਬੁਰਾ ਹੋਣ ਵਾਲਾ ਹੁੰਦਾ ਹੈ, ਕਿਸੇ ਬੁਰੀ ਗੱਲ ਦਾ ਸੰਕੇਤ ਦਿੰਦੀ ਹੈ ਅੱਖ ਫੜਕਣਾ ਸਾਡੀ, ਹਨਾ?
ਹਾਂ, ਦੇਖੋ, ਇਹ ਅੱਖ ਫੜਕਣਾ, ਅੰਗ ਫੜਕਣਾ, ਇਹ ਸਾਡੇ ਸਰੀਰ ਦੇ ਆਪਣੇ ਇੱਕ ਡਿਫੈਕਟ ਦੀ ਨਿਸ਼ਾਨੀ ਆ, ਹਨਾ।
ਹੂੰ। ਹੂੰ, ਹਾਂ, ਬਿਲਕੁਲ।
ਇਹ ਅਸੀਂ ਵਿਗਿਆਨਿਕ ਤੌਰ ਤੇ ਉਸ ਚੀਜ਼ ਨੂੰ ਨਹੀਂ ਲੈ ਕੇ ਜਾਂਦੇ।
ਹੂੰ।
ਹੁਣ ਕਈ ਵਾਰ ਕਹਿੰਦੇ ਹੱਥ ਦੇ ਵਿੱਚ ਖਾਜ ਹੁੰਦੀ, ਮੈਨੂੰ ਪੈਸੇ ਮਿਲਣ ਵਾਲੇ ਆ, ਜੇ ਦੂਸਰੇ 'ਚ ਹੁੰਦੀ ਦੇਣ ਵਾਲੇ ਆ, ਹੈਂ, ਜੇ ਪੈਰ ਤੇ ਖਾਜ ਹੁੰਦੀ ਕਿਤੇ ਤੂੰ ਸਫ਼ਰ ਕਰਨਾ ਹੈ, ਜੇ ਇਸ ਪੈਰ ਤੇ ਹੁੰਦੀ ਆ ਤੂੰ ਇੱਥੇ ਜਾਣਾ, ਜੇ ਗਿੱਟਿਆਂ ਤੇ ਹੁੰਦੀ ਤੇ ਇੱਥੇ।
ਪੈਸੇ ਮਿਲਣ ਵਾਲੇ ਆ। ਹੂੰ। ਹਾਂ। ਜੀ।
ਉਹ ਭਰਾਵਾ ਤੂੰ ਆਪਣਾ ਇਲਾਜ ਕਰਾ ਲਾ, ਤੈਨੂੰ ਕਿਤੇ ਖੁਰਕ ਨਾ ਪਈ ਹੋਵੇ।
ਬਿਲਕੁਲ, ਲੋਕ ਤਾਂ ਇੱਥੋਂ ਤੱਕ ਵੀ ਕਹਿ ਦਿੰਦੇ ਆ ਕਿ ਅ, ਜੇ ਪੈਰ ਦੇ ਵਿੱਚ ਤਿਲ ਹੋਇਆ ਤਾਂ ਇਹਨੇ ਬਾਹਰ ਜਾਣਾ ਆ, ਵਿਦੇਸ਼ ਯਾਤਰਾ ਕਰੂਗਾ ਇਹ।
ਹਾਂ ਬਿਲਕੁਲ। ਸੋ ਇਹ ਜਿਹੜੀਆਂ ਚੀਜ਼ਾਂ ਨੇ, ਇਹਨਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣ ਦੀ ਲੋੜ ਹੈ। ਤੁਹਾਨੂੰ ਪਤਾ ਕੋਈ ਸਮਾਂ ਹੁੰਦਾ ਸੀ ਕਿ ਜਿਹੜੇ ਬਰਾਤ ਜਿਹੜੀ ਆ ਉਹ ਗੱਡਿਆਂ ਤੇ ਜਾਂਦੀ ਹੁੰਦੀ ਸੀਗੀ, ਗੱਡਿਆਂ ਤੇ ਜਾਂਦੀ ਹੁੰਦੀ ਸੀ ਤੇ ਉਹ ਗੱਡਿਆਂ ਦੇ ਜਿਹੜੇ ਟਾਇਰ ਹੁੰਦੇ ਸੀ ਨਾ, ਉਹ ਲੱਕੜ ਦੇ ਹੁੰਦੇ ਸੀਗੇ, ਲੱਕੜ ਦੇ ਟਾਇਰ ਹੁੰਦੇ ਸੀ ਤੇ ਉਹਨਾਂ ਦੇ ਉਹ ਟਾਇਰਾਂ ਦੇ ਉੱਪਰ ਨਾ ਤੇਲ ਪਾਇਆ ਜਾਂਦਾ ਸੀ, ਕੋਈ ਚੀਂ ਚੀਂ ਨਾ ਕਰੇ, ਆਵਾਜ਼ਾਂ ਨਾ ਕਰੇ, ਕਿਤੇ ਗੱਡਾ ਅੜ ਨਾ ਜਾਵੇ, ਕੁੜੀ ਕਿਤੇ ਘਰ ਹੀ ਨਾ ਬਹਿ ਜਾਵੇ।
ਜੀ। ਹੂੰ। ਅੱਛਾ ਜੀ। ਹੂੰ। ਹੂੰ, ਆਵਾਜ਼ਾਂ ਨਾ ਕਰੇ। ਹੂੰ, ਜੀ।
ਸੋ ਉਸ ਗੱਡੇ ਨੂੰ ਫਿਰ ਧੱਕਾ ਦੇ ਕੇ ਥੋੜ੍ਹਾ ਜਿਹਾ ਤੋਰ ਕੇ ਅੱਗੇ ਨੂੰ ਕੀਤਾ ਜਾਂਦਾ ਸੀ।
ਹੂੰ, ਹੂੰ।
ਅੱਜ ਲੋਕੀ ਵੱਡੀਆਂ ਵੱਡੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਲੈ ਕੇ ਆਉਂਦੇ ਆ, ਉਹ ਫਿਰ ਤੇਲ ਚੋਂਦੇ ਆ, ਟਾਇਰਾਂ ਦੇ ਉੱਪਰ ਪਾਣੀ ਪਾਉਂਦੇ ਆ, ਕਈ ਕੁਛ ਕਰਦੇ।
ਤੇਲ ਚੋਂਦੇ ਨੇ। ਜੀ।
ਯਾਰ ਹੁਣ ਤੇ ਵਾਪਸ ਆ ਜਾਓ।
ਹੂੰ।
ਇਹ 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 ਕਿਹੜੀਆਂ ਕਿਹੜੀਆਂ ਆਪਾਂ ਗੱਲਾਂ ਦੇ ਵਿੱਚੋਂ ਅੰਧ ਵਿਸ਼ਵਾਸ ਕਿੱਥੇ ਜੰਮਣ ਤੇ ਵੀ ਆ ਕਿ ਇਹ ਉਹ ਜਿਹੜੇ ਬੈਠੇ ਹੈਗੇ ਆ ਹੱਥ ਦੇਖਣ ਵਾਲੇ, ਇਹ ਗੰਢ ਮੂਲ ਦੇ ਵਿੱਚ ਪੈਦਾ ਹੋ ਗਿਆ, ਇਹ ਫਲਾਣੇ ਦੇ ਵਿੱਚ ਪੈਦਾ ਹੋ ਗਿਆ, ਇਹ ਢਮਕਾਨੇ ਦੇ ਵਿੱਚ ਪੈਦਾ।
ਹੂੰ। ਜੀ। ਹੂੰ, ਬਿਲਕੁਲ। ਹੂੰ।
ਯਾਰ ਗੋਰੇ ਵੀ ਕਰਦੇ ਹੋਣਗੇ, ਉਹ ਤਾਂ ਕਰਦੇ ਨੇ, ਉਹ ਵੀ ਤਾਂ ਜਿਉਂਦੇ ਆ, ਜੰਮਦੇ ਆ, ਮਰਦੇ ਆ, ਜਿਉਂਦੇ ਆ, ਸਾਰਾ ਕੁਛ ਹੀ ਕਰਦੇ ਆ।
ਜੀ, ਉਹ ਵੀ ਤਾਂ ਜਿਉਂਦੇ ਪਏ ਆ। ਜੀ, ਬਿਲਕੁਲ। ਹੂੰ।
ਉਹਨਾਂ ਦੇ ਵਾਸਤੇ ਦੇਖੋ ਨਾ ਕੋਈ ਐਤਵਾਰ ਆ, ਨਾ ਕੋਈ ਸੋਮਵਾਰ ਆ, ਨਾ ਕੋਈ ਮੰਗਲਵਾਰ ਆ, ਉਹ ਤਾਂ ਬਸ ਉਹਨਾਂ ਦੇ ਹਫ਼ਤੇ ਦੇ ਦਿਨ ਆ।
ਬਿਲਕੁਲ। ਹੂੰ।
ਉਹ ਤਾਂ ਕਦੇ ਨਹੀਂ ਕਹਿੰਦੇ ਕਿ ਅੱਜ ਨਹੁੰ ਨਹੀਂ ਕੱਟਣੇ, ਅੱਜ ਸਿਰ ਨਹੀਂ ਧੋਣਾ, ਅੱਜ ਵਾਲ ਨਹੀਂ ਕੱਟਣੇ, ਤੇ ਅੱਜ ਇੱਥੇ ਨਹੀਂ ਜਾਣਾ, ਅੱਜ ਆਹ ਨਹੀਂ ਖਾਣਾ, ਅੱਜ ਉਹ ਨਹੀਂ ਖਾਣਾ।
ਜੀ। ਹੂੰ। ਹੂੰ।
ਸਾਡੇ ਤਾਂ ਇੱਥੇ ਖਾਣ ਨੂੰ ਲੈ ਕੇ ਬਹੁਤ, ਮੰਗਲਵਾਰ ਮਸਰਾਂ ਦੀ ਦਾਲ ਨਹੀਂ ਬਣਨੀ, ਜਾਂ ਤੁਸੀਂ ਭਾਈ ਨਾਨ ਵੈਜ ਨਹੀਂ ਖਾਣਾ, ਐਤਵਾਰ ਸ਼ਹੀਦਾਂ ਦਾ ਦਿਨ ਆ, ਮੰਗਲਵਾਰ ਮਾਤਾ ਦਾ ਦਿਨ ਆ, ਵੀਰਵਾਰ ਪੀਰਾਂ ਦਾ ਦਿਨ ਆ।
ਹੂੰ। <chuckles> ਜੀ। ਹੂੰ। <chuckles> ਜੀ।
ਉਹ ਭਰਾਵਾ ਤੁਹਾਡਾ ਦਿਨ ਕਾਹਦਾ ਆ?
ਹੂੰ, ਬਿਲਕੁਲ।
ਸੋ ਇੱਦਾਂ ਦੀਆਂ ਚੀਜ਼ਾਂ ਵੈਸੇ ਵਹਿਮ ਆ।
ਹੂੰ।
ਜਦੋਂ ਤੁਸੀਂ ਰਿਸ਼ਵਤ ਲੈਣੀ ਹੈ ਉਦੋਂ ਤੁਹਾਨੂੰ ਮੰਗਲਵਾਰ ਨਹੀਂ ਦੀਦਾ, ਜਦੋਂ ਤੁਸੀਂ ਕਿਸੇ ਦਾ ਹੱਕ ਮਾਰਨਾ ਉਦੋਂ ਵੀਰਵਾਰ ਨਹੀਂ ਹੁੰਦਾ, ਤੇ ਜਦੋਂ ਤੁਸੀਂ ਕਿਸੇ ਨੂੰ ਲੁੱਟਦੇ ਹੋ, ਕਿਸੇ ਦੀ ਜੇਬ ਦੇ ਵਿੱਚ ਹੱਥ ਪਾਉਂਦੇ, ਉਦੋਂ ਐਤਵਾਰ ਨਹੀਂ ਹੁੰਦਾ, ਉਦੋਂ ਸ਼ਹੀਦ ਕਿੱਥੇ ਜਾਂਦੇ ਆ?
ਹੂੰ, ਉਦੋਂ ਕੋਈ ਦੇਣ ਨਹੀਂ, ਬਿਲਕੁਲ। ਉਦੋਂ ਬਿਲਕੁਲ। ਹੂੰ। ਹੂੰ, ਹੂੰ। ਹੂੰ।
ਸੋ ਇਹ ਸਾਡੀਆਂ ਜਿਹੜੀਆਂ ਗੱਲਾਂ, ਇਹਨਾਂ ਦੇ ਵਿੱਚੋਂ ਬਾਹਰ ਨਿਕਲਣਾ ਪੈਣਾ ਹੈ।
ਬਿਲਕੁਲ, ਬਹੁਤ ਸਾਰੀਆਂ ਗੱਲਾਂ ਦੇ ਪਿੱਛੇ ਨਾ, ਚਲੋ ਸਾਰੀਆਂ ਗੱਲਾਂ ਦੇ ਪਿੱਛੇ ਵਿਗਿਆਨ ਹੁੰਦਾ ਆ। ਹੁਣ ਮੈਂ ਇੱਕ ਛੋਟੀ ਜਿਹੀ ਉਦਾਹਰਨ ਦਊਂਗੀ ਕਿ ਜਿਵੇਂ ਲੋਕ ਕਹਿ ਦਿੰਦੇ ਆ ਕਿ ਮੰਗਲਵਾਰ ਨੂੰ ਨਹੀਂ ਧੋਣਾ ਸਿਰ, ਹਨਾ, ਫਿਰ ਵੀਰਵਾਰ ਨੂੰ ਨਹੀਂ ਧੋਣਾ, ਫਿਰ ਸ਼ਨੀਵਾਰ ਨੂੰ ਨਹੀਂ ਧੋਣਾ ਸਿਰ, ਤੁਸੀਂ ਸਿਰਫ ਸੋਮਵਾਰ, ਬੁੱਧਵਾਰ ਤੇ ਐਤਵਾਰ ਨੂੰ ਸਿਰ ਧੋ ਸਕਦੇ ਆ, ਕੁੜੀਆਂ ਨੂੰ ਇਦਾਂ ਕਿਹਾ ਜਾਂਦਾ ਆ।
ਹੂੰ ਜੀ
ਮੈਂ ਜਦੋਂ ਦਸਵੀਂ ਦੇ ਵਿੱਚ ਸੀਗੀ, ਉਦੋਂ ਸਾਡੀ ਪੰਜਾਬੀ ਦੀ ਪੁਸਤਕ ਦੇ ਵਿੱਚ ਆਹ ਗੱਲ ਲਿਖੀ ਹੋਈ ਸੀਗੀ।
ਉਦੋਂ ਸਾਨੂੰ ਸਾਡੀ ਜਿਹੜੀ ਮੈਡਮ ਸੀਗੀ ਉਹਨੇ ਸਾਨੂੰ ਪੜ੍ਹਾਇਆ, ਉਹਦੇ ਵਿੱਚ ਸਾਫ਼ ਤੌਰ 'ਤੇ ਇਹ ਗੱਲ ਲਿਖੀ ਹੋਈ ਸੀ ਕਿ ਪੁਰਾਣੇ ਸਮਿਆਂ ਦੇ ਵਿੱਚ ਤਾਂ ਕਰਕੇ ਕੁੜੀਆਂ ਨੂੰ ਰੋਕਿਆ ਜਾਂਦਾ ਸੀਗਾ ਕਿ ਤੁਸੀਂ ਹਫ਼ਤੇ ਦੇ ਵਿੱਚ ਇੰਨੇ ਦਿਨ ਨਹੀਂ ਸਿਰ ਧੋਣਾ, ਕਿਉਂਕਿ ਤੁਹਾਡੇ ਵਾਲ ਜਿਹੜੇ ਉਹ ਝੜਨ ਲੱਗ ਜੂਗੇ, ਕਿ ਰੋਜ਼-ਰੋਜ਼ ਜਦੋਂ ਤੁਸੀਂ ਸਿਰ ਧੋਓਗੇ ਤੁਹਾਡੇ ਵਾਲ ਜਿਹੜੇ ਉਹ ਝੜਨ ਲੱਗ ਜੂਗੇ।
ਜੀ
ਫਿਰ ਕੱਪੜੇ ਧੋਣ ਵਾਲੀ ਗੱਲ ਸੀਗੀ, ਕੱਪੜੇ ਵੀ ਇੱਦਾਂ ਹੀ ਕਹਿੰਦੇ ਸੀਗੇ ਕਿ ਤੁਸੀਂ ਵੀਰਵਾਰ ਨੂੰ ਕੱਪੜੇ ਨਹੀਂ ਧੋਣੇ।
ਜੀ
ਉਹ ਵੀ ਇਸ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਬੀਬੀਆਂ ਨੂੰ ਵੀ ਥੋੜ੍ਹਾ ਸੁੱਖ ਦਾ ਸਾਹ ਮਿਲ ਸਕੇ, ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਬੀਬੀਆਂ ਜਿਹੜੀਆਂ ਸੀਗੀਆਂ ਉਹਨਾਂ ਨੇ ਹੀ ਘਰ ਦਾ ਕੰਮ ਜਿਹੜਾ ਉਹ ਕਰਨਾ ਹੁੰਦਾ ਸੀਗਾ।
ਜੀ।
ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਇੱਦਾਂ ਦੀਆਂ ਨੇ ਜਿਨ੍ਹਾਂ ਦੇ ਪਿੱਛੇ ਕੁਝ ਨਾ ਕੁਝ ਤਰਕ ਜਿਹੜਾ ਹੈ ਉਹ ਹੈਗਾ ਆ, ਪਰ ਅਸੀਂ ਇਹਨੂੰ ਅੱਜ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ ਅੰਧ ਵਿਸ਼ਵਾਸ ਦੇ ਨਾਲ ਜੋੜੀ ਬੈਠੇ ਹਾਂ ਕਿ ਪਤਾ ਨਹੀਂ ਕੀ ਹੋ ਜਾਣਾ ਆ, ਸਾਡੇ ਨਾਲ ਕੁਝ ਮਾੜਾ ਨਾ ਹੋ ਜਾਵੇ।
ਜੀ
ਹੁਣ ਇੱਕ ਹੋਰ ਗੱਲ ਮੈਂ ਇੱਥੇ ਕਰਨਾ ਚਾਹੂੰਗੀ ਕਿ ਜਦੋਂ ਇੱਕ ਕੁੜੀ ਮੁੰਡੇ ਦਾ ਵਿਆਹ ਹੁੰਦਾ, ਮੈਨੂੰ ਨਹੀਂ ਪਤਾ ਤੁਹਾਡੇ ਵਿੱਚ ਹੁੰਦਾ ਹੋਣਾ ਜਾਂ ਨਹੀਂ, ਪਰ ਸਾਡੇ ਹਿੰਦੂ <laughs> ਨਹੀਂ ਵਿਆਹ ਵਿਆਹ ਹੁੰਦਾ ਹੋਊਗਾ, ਪਰ ਜਿਹੜੀ ਗੱਲ ਮੈਂ ਕਰਨ ਲੱਗੀ ਹਾਂ, ਹਿੰਦੂ ਹਿੰਦੂਇਜ਼ਮ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ ਇੱਕ ਮੁੰਡੇ ਕੁੜੀ ਦਾ ਵਿਆਹ ਹੁੰਦਾ, ਪਹਿਲਾਂ ਉਹਨਾਂ ਦੇ ਗੁਣ ਮਿਲਾਏ ਜਾਂਦੇ ਆ।
ਜੀ। ਨਹੀਂ, ਵਿਆਹ ਸਾਡੇ ਵਿੱਚ ਵੀ ਕੁੜੀ ਮੁੰਡੇ ਦਾ ਹੀ ਹੁੰਦਾ। ਜੀ।
ਪਤਾ ਨਹੀਂ ਮੈਨੂੰ ਨਹੀਂ ਹੁਣ ਇੰਨੀ ਨੌਲੇਜ ਨਹੀਂ ਹੈਗੀ, ਛੱਤੀ ਗੁਣ ਮਿਲਾ ਲਓ, ਅਠਾਈ ਗੁਣ ਜੇ ਮਿਲ ਗਏ ਤਾਂ ਤੁਸੀਂ ਕੁੜੀ ਮੁੰਡੇ ਦਾ ਵਿਆਹ ਕਰ ਸਕਦੇ ਆ।
ਛੱਤੀ ਗੁਣ ਕਹਿੰਦੇ ਮਿਲਾ ਲਓ। ਹਾਂ,
ਫਿਰ ਦੂਜੀ ਗੱਲ ਦੇਖੀ ਜਾਂਦੀ ਹੈ ਕਿ ਮੁੰਡਾ ਤੇ ਕੁੜੀ ਜਿਹੜੀ ਹੈ ਉਹਨਾਂ ਦੇ ਵਿੱਚੋਂ ਕੋਈ ਮੰਗਲੀਕ ਨਾ ਹੋਵੇ, ਜੇ ਹੋਵੇ ਤਾਂ ਦੋਵੇਂ ਹੋਣ, ਜੇ ਨਾ ਹੋਵੇ ਤਾਂ ਕੋਈ ਵੀ ਨਾ ਹੋਵੇ।
ਹੂੰ,
ਇੱਕ ਮੰਗਲੀਕ ਕੁੜੀ ਦਾ ਇੱਕ ਮੰਗਲੀਕ ਮੁੰਡੇ ਨਾਲ ਹੀ ਵਿਆਹ ਹੋਵੇਗਾ, ਕਿਸੇ ਹੋਰ ਨਾਲ ਮੁੰਡੇ ਨਾਲ ਜੇ ਤੁਸੀਂ ਵਿਆਹ ਕਰ ਦਿੱਤਾ ਤਾਂ ਮੁੰਡੇ ਦੀ ਮੌਤ ਹੋ ਸਕਦੀ ਹੈ। ਜੇਕਰ ਮੁੰਡਾ ਮੰਗਲੀਕ ਹੈ ਤੇ ਕੁੜੀ ਦੇ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਸਕਦੀ ਹੈ।
ਮੌਤ ਹੋ ਸਕਦੀ ਹੈ।
ਇੱਦਾਂ ਦਾ ਕੁਝ ਚੱਲਦਾ ਹੈ, ਮੈਨੂੰ ਇਸ ਬਾਰੇ ਪਤਾ ਨਹੀਂ। ਜਦੋਂ ਸਾਡੇ ਘਰ ਵੀ ਇੱਦਾਂ ਦਾ ਕੁਝ ਚੱਲਿਆ ਤਾਂ ਮੈਨੂੰ ਬੜੀ ਹੈਰਾਨੀ ਹੋਈ, ਮੈਂ ਕਿਹਾ ਅੱਛਾ ਇੱਦਾਂ ਵੀ ਹੁੰਦਾ ਆ।
ਹੂੰ,
ਫਿਰ ਮੈਂ ਹੱਸਦੀ ਸੀਗੀ ਉਹਦਾ ਪਾਪਾ ਦੇ ਨਾਲ ਵੀ, ਮੈਂ ਕਿਹਾ ਬਾਅਦ ਦੇ ਵਿੱਚ ਵਿਆਹ ਤੋਂ ਬਾਅਦ ਜੇ ਅਸੀਂ ਨਾ ਮੰਗਲੀਕ ਮੁੰਡੇ ਨਾਲ ਵਿਆਹ ਕੀਤਾ ਕੁੜੀ ਦਾ, ਤੇ ਬਾਅਦ ਦੇ ਵਿੱਚ ਜੇ ਭਾਵੇਂ ਬਾਥਰੂਮ ਦੇ ਵਿੱਚ ਵੀ ਮੁੰਡਾ ਡਿੱਗ ਗਿਆ ਨਾ, ਕੁੜੀ ਦੇ ਮਾਪਿਆਂ ਨੇ ਜਾਂ ਫਿਰ ਮੁੰਡੇ ਦੇ ਮਾਪਿਆਂ ਨੇ ਇਹੀ ਕਹਿ ਦੇਣਾ ਹੈ ਕਿ ਇਹ ਮੰਗਲੀਕ ਸੀ ਤਾਂ ਕਰਕੇ ਹੋਇਆ ਆ।
ਬਿਲਕੁਲ ਜੀ। ਇਹ ਇਹ ਜਿਹੜੇ ਸਿਰ ਇਲਜ਼ਾਮ ਜਿਹੜੇ ਆ ਇਹ ਆਉਂਦੇ ਰਹਿੰਦੇ ਆ।
ਹੂੰ
ਦੇਖੋ, ਮਰ ਤਾਂ ਸਾਰਿਆਂ ਨੇ ਜਾਣਾ, ਮਰਨਾ ਸੱਚ ਹੈ, ਜੀਣਾ ਝੂਠ ਆ।
ਜੀ। ਹੂੰ
ਜਿਹੜੀਆਂ ਇਸ ਤਰੀਕੇ ਦੀਆਂ ਅੰਧ ਵਿਸ਼ਵਾਸ ਬਣਾਏ ਹੋਏ ਆ, ਜਿਹੜੇ ਤੁਸੀਂ ਵਾਲ ਧੋਣ ਦੀ ਗੱਲ, ਕੱਪੜੇ ਧੋਣ ਦੀ ਗੱਲ ਕਰਦੇ ਸੀ, ਉਸੇ ਤਰਕ ਦੇ ਵਿੱਚ ਇੱਕ ਤਰਕ ਆਪਾਂ ਹੋਰ ਜੋੜ ਲਈਏ।
ਹੂੰ
ਉਹਨਾਂ ਸਮੇਂ ਦੇ ਵਿੱਚ ਬਟਨ ਨਹੀਂ ਸੀ ਹੁੰਦੇ, ਨੱਪੇ ਤੇ ਮੋਟਰ ਨੇ ਪਾਣੀ ਕੱਢ ਦਿੱਤਾ। ਉਹਨਾਂ ਸਮੇਂ ਦੇ ਵਿੱਚ ਬੀਬੀਆਂ ਨੂੰ ਪਾਣੀ ਖੂਹਾਂ ਤੋਂ ਭਰ ਕੇ ਲਿਆਉਣਾ ਪੈਂਦਾ ਸੀ ਸਿਰ ਦੇ ਉੱਪਰ ਚੱਕ ਕੇ।
ਹੂੰ ਜੀ।
ਉਹ ਕਿਸੇ ਸਿਆਣੀ ਬੀਬੀ ਨੇ ਸੱਚਮੁੱਚ ਤੁਹਾਡੇ ਕਹਿਣ ਵਾਂਗੂ ਕਿ ਇਹਨਾਂ ਦੀ ਢੂਈ ਨੂੰ ਥੋੜ੍ਹਾ ਜਿਹਾ ਆਰਾਮ ਆ ਜਾਵੇ, ਕਿਉਂਕਿ ਬੀਬੀਆਂ ਪਾਣੀ ਭਰ ਕੇ ਲਿਆਉਂਦੀਆਂ ਹੁੰਦੀਆਂ ਸੀ, ਬੀਬੇ ਨਹੀਂ ਸੀ ਜਾਂਦੇ ਹੁੰਦੇ, ਠੀਕ ਹੈ ਨਾ?
ਹੂੰ ਹੂੰ
ਕਿਉਂਕਿ ਸਾਡੇ ਲੋਕ ਗੀਤ ਵੀ ਦੇਖ ਲਓ, ਜਿਹੜੇ ਗਾਣੇ ਆ ਸਾਡੇ ਉਹ ਵੀ ਦੇਖ ਲਓ, ਉਹ ਪਾਣੀ ਭਰਦੀ ਕੁੜੀ ਨੂੰ ਹੀ ਖੂਹ ਤੋਂ ਦਿਖਾ ਲਿਆ ਜਾਂਦਾ ਕਿ ਮਲਕੀ ਖੂਹ ਦੇ ਉੱਤੇ ਭਰਦੀ ਪਈ ਸੀ ਪਾਣੀ।
ਹੂੰ ਬੀਬੀਆਂ ਹੀ ਕੰਮ ਕਰਦੀਆਂ ਸੀ। ਜੀ। ਹੂੰ
ਸੋ ਪਾਣੀ ਬੀਬੀਆਂ ਨੇ ਭਰ ਕੇ ਲੈ ਕੇ ਆਉਣਾ, ਬੰਦਿਆਂ ਨੇ ਤਾਂ ਡੋਲਣਾ ਹੀ ਹੁੰਦਾ।
ਹੂੰ ਹੂੰ
ਉਹ ਸਾਰੇ ਕੰਮ ਦੀ ਜਿਹੜੀ ਜ਼ਿੰਮੇਵਾਰੀ ਬੀਬੀਆਂ ਦੀ ਹੁੰਦੀ ਸੀ, ਉਹ ਕਹਿੰਦੇ ਸੀ ਕਿ ਇਹਨਾਂ ਨੂੰ ਵਿਚਾਰਿਆਂ ਨੂੰ ਆਰਾਮ ਮਿਲ ਜਾਵੇ।
ਹੂੰ।
ਪਾਣੀ ਸਟੋਰ ਕੀਤਾ ਜਾਂਦਾ ਸੀਗਾ, ਉਹਨਾਂ ਸਮੇਂ ਦੇ ਵਿੱਚ ਪਾਣੀ ਦੀ ਕਦਰ ਕੀਤੀ ਜਾਂਦੀ ਸੀ।
ਹੂੰ। ਕਦਰ ਕੀਤੀ ਜਾਂਦੀ ਸੀ।
ਅੱਜ ਦਾ ਬਟਨ ਨੱਪਦੇ ਆ, ਸਾਰਾ ਪਿੰਡ ਹੀ ਭਾਵੇਂ ਨਹਾ ਲਵੇ, ਪਰਵਾਹ ਨਹੀਂ ਕਰਦੀਆਂ ਬੀਬੀਆਂ।
ਬਿਲਕੁਲ, ਸਹੂਲਤਾਂ ਬਹੁਤ ਮਿਲ ਗਈਆਂ ਨੇ।
ਹਾਂ, ਇੱਧਰ ਬਟਨ ਨੱਪ ਕੇ ਉੱਧਰ ਫੋਨ ਤੇ ਲੱਗ ਜਾਂਦੀਆਂ, ਹੈਨਾ।
ਹੂੰ।
ਫੋਨਾਂ ਦੇ ਬਾਬਤ ਕੋਈ ਅੰਧ ਵਿਸ਼ਵਾਸ ਹੋਣੇ ਚਾਹੀਦੇ ਆ, ਹਨਾ।
ਜੀ, ਬਿਲਕੁਲ।
ਇਹ ਵੀ ਫੋਨਾਂ ਦੇ ਵਿੱਚੋਂ ਰੇਜ਼ ਨਿਕਲਦੀਆਂ, ਤੁਹਾਡਾ ਦਿਲ ਫੇਲ ਹੋ ਜੂ, ਤੁਹਾਡੇ ਕੰਨ ਬੰਦ ਹੋ ਜੂ, ਜਦ ਕਿ ਹੈਗਾ ਆ ਤਰਕ, ਪਰ ਫੇਰ ਵੀ ਹਟਦੀਆਂ ਨਹੀਂ ਗੇ, ਹਨਾ।
<chuckles> ਹੈਗਾ ਵੀ ਹੈ। ਫੇਰ ਵੀ ਅਸੀਂ ਹਟਦੇ ਨਹੀਂ।
ਤੇ ਜੇਕਰ ਕੋਈ ਬੰਦਾ ਜਾਣ ਲੱਗੇ ਤੇ ਉਸ ਵੇਲੇ ਛਿੱਕ ਮਾਰਨੀ ਇਹਨਾਂ ਨੂੰ ਚੇਤੇ ਆ ਜਾਂਦੀ ਹੈ।
ਹੂੰ।
ਇਦਾਂ ਦੀਆਂ ਚੀਜ਼ਾਂ ਦੇ ਉੱਪਰ ਪਹਿਰਾ ਨਹੀਂ ਦਿੰਦੇ।
ਹੂੰ।
ਲੋਕੀ ਰੌਲਾ ਪਾਉਂਦੇ ਆ, ਉਹ ਤੁਹਾਡਾ ਵਾਧੂ ਫੋਨ ਦੇਖੋਗੇ ਅੱਖਾਂ ਦੀ ਲੋ ਘਟ ਜੂ, ਪਰ ਨਹੀਂ, ਬੀਬੀਆਂ ਅੱਖਾਂ ਦੇ ਆਪਰੇਸ਼ਨ ਕਰਾ ਕੇ ਉੱਤੇ ਐਨਕ ਲਾ ਕੇ ਫੇਰ ਫੋਨ ਦੇ ਦੁਆਲੇ ਬੈਠੀਆਂ ਹੁੰਦੀਆਂ, ਪਰ ਉਹ ਮੰਨਦੀਆਂ ਨਹੀਂ ਗੀਆਂ।
ਹੂੰ, ਨਹੀਂ, ਅਸੀਂ ਨਹੀਂ ਮੰਨਣਾ। ਫੇਰ ਫੋਨ ਦੇ ਦੁਆਲੇ ਬੈਠੀਆਂ ਹੁੰਦੀਆਂ ਨੇ। ਬਿਲਕੁਲ, ਹੁਣ ਇੱਕ ਇੱਦਾਂ ਵੀ ਕਹਿੰਦੇ ਹੋਣੇ ਤੁਹਾਡੇ ਘਰੇ, ਮੈਨੂੰ ਨਹੀਂ ਪਤਾ, ਹੁਣ ਜਿੱਦਾਂ ਅਸੀਂ ਰਿਸ਼ਤੇਦਾਰਾਂ ਦੇ ਕਿਸੇ ਦੇ ਘਰ ਗਏ ਤੇ ਅਸੀਂ ਉੱਠਣ ਲੱਗੇ ਤੇ ਕਹਿੰਦੇ ਨਾ ਜਾਇਓ, ਨਾ ਜਾਇਓ। ਅਸੀਂ ਕਿਹਾ ਕੀ ਹੋ ਗਿਆ, ਕੀ ਗੱਲ ਹੋ ਗਈ ਬਈ? ਕਹਿੰਦੇ ਬੈਠੋ ਬੈਠੋ, ਹਲੇ ਨਾ ਪੂਰੇ ਬਾਰਾਂ ਵੱਜ ਲੈਣ ਦਿਓ, ਪੌਣ ਪਈ ਆ।
ਪੌਣ ਪਈ ਆ, ਹਾਂ, ਇਸ ਪੌਣ ਨੇ ਮਾਰ ਲਿਆ।
ਮੈਂ ਮੈਂ ਸੱਚੀ, ਕਿਉਂਕਿ ਮੈਂ ਜਦੋਂ ਆਹ ਸਾਰੀਆਂ ਚੀਜ਼ਾਂ ਦੇਖੀਆਂ, ਮੇਰੇ ਜ਼ਿਹਨ ਦੇ ਵਿੱਚ ਬਹੁਤ ਸਾਰੇ ਸਵਾਲ ਆਉਂਦੇ ਕਿ ਇੱਦਾਂ ਕਾਹਤੋਂ ਹੋ ਰਿਹਾ ਹੈ। ਫਿਰ ਇੱਕ ਗੋ ਹੋਰ ਗੱਲ ਮੈਂ ਇੱਥੇ ਕਰਨਾ ਚਾਹੂੰਗੀ ਕਿ ਮੈਂ ਆਪਣੇ ਵੀ ਮਾਪਿਆਂ ਦੀ ਗੱਲ ਕਰੂੰਗੀ ਇੱਥੇ ਕਿ ਮਾਪੇ ਜਿਹੜੇ ਨੇ ਨਾ, ਉਹ ਆਪਣੇ ਬੱਚਿਆਂ ਨੂੰ ਵੀ ਧਕੇਲ ਰਹੇ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚ, ਤੇ ਤੁਸੀਂ ਵੀ ਮੰਨੋ, ਪਰ ਆਹ ਚੀਜ਼ ਗਲਤ ਆ।
ਹੂੰ ਜੀ ਜੀ ਜੀ
ਅੱਜ ਕੱਲ੍ਹ ਦੇ ਬੱਚੇ ਪੜ੍ਹੇ ਲਿਖੇ ਨੇ, ਤੁਸ ਤੁਹਾਨੂੰ ਉਹਨਾਂ ਚੀਜ਼ਾਂ ਦੇ ਵਿੱਚ ਨਹੀਂ ਧਕੇਲਣਾ ਚਾਹੀਦਾ। ਇੱਥੋਂ ਤੱਕ ਕਿ ਤੁਹਾਨੂੰ ਵੀ ਆਪਣੀ ਸੋਚ ਜਿਹੜੀ ਹੈ ਉਹ ਬਦਲਣੀ ਚਾਹੀਦੀ ਹੈ। ਤੁਸੀਂ ਇਹਨਾਂ ਚੀਜ਼ਾਂ ਨੂੰ ਸੰਸਕਾਰ ਦੇ ਨਾਲ ਜੋੜ ਰਹੇ ਹੋ ਕਿ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਪਏ, ਆਹ ਗੱਲ ਗਲਤ ਆ।
ਹੂੰ ਦੇਖੋ ਹੈ ਨਾ, ਸਾਡੇ ਬਾਪੂ ਜੀ ਹੈਲਥ ਇੰਸਪੈਕਟਰ ਸੀ ਸਿਹਤ ਮਹਿਕਮੇ ਦੇ ਵਿੱਚ, ਜਿੱਥੇ ਕਿ ਕੰਮ ਸਿਰਫ ਵਿਗਿਆਨ ਦੇ ਆਧਾਰ ਤੇ ਹੀ ਕੀਤਾ ਜਾਂਦਾ।
ਹੂੰ। ਹੂੰ।
ਉਹ ਕਹਿੰਦੇ ਹੁੰਦੇ ਸੀ ਐਤਵਾਰ ਨੂੰ ਘਰੇ ਲੋਹਾ ਨਹੀਂ ਲੈ ਕੇ ਆਉਣਾ।
ਅੱਛਾ ਜੀ।
ਮੈਂ ਸ਼ੁਰੂ ਤੋਂ ਹੀ ਤਰਕਸ਼ੀਲ ਸੀ। ਮੈਂ ਆਪਣੇ ਦੋਸਤ ਨਾਲ, ਜਿਹਦੀ ਸਾਈਕਲਾਂ ਦੀ ਦੁਕਾਨ ਸੀਗੀ, ਮੈਂ ਉਹਨਾਂ ਸਲਾਹ ਕੀਤੀ, ਮੈਂ ਕਿਹਾ ਯਾਰ ਆਪਾਂ ਸਾਈਕਲ ਲੈ ਕੇ ਆਉਣਾ। ਕਹਿੰਦਾ ਲੈ ਆਉਂਦੇ। ਮੈਂ ਕਿਹਾ ਆਪਾਂ ਲਿਆਉਣਾ ਪਰ ਐਤਵਾਰ ਨੂੰ। ਉਹ ਕਹਿੰਦਾ ਠੀਕ ਹੈ, ਪਰ ਮੈਂ ਕਿਹਾ ਯਾਰ ਘਰ ਨਹੀਂ ਦੱਸਣਾ ਆਪਾਂ। ਉਹ ਕਹਿੰਦਾ ਠੀਕ ਹੈ। ਮੈਂ ਘਰ ਪੈਸੇ ਲਏ ਤੇ ਸਾਈਕਲ ਲੈਣ ਚਲਾ ਗਿਆ।
ਹੂੰ।
ਐਤਵਾਰ ਨੂੰ ਅਸੀਂ ਸਾਈਕਲ ਖਰੀਦ ਲਿਆ ਜਲੰਧਰ ਛਾਉਣੀ ਤੋਂ।
ਹੂੰ।
ਅਸੀਂ ਸਾਈਕਲ ਖਰੀਦ ਕੇ ਲੈ ਆਂਦਾ ਤੇ ਮੈਂ ਪੈਸੇ ਦੇ ਤੇ ਸਾਰਾ ਕੁਝ ਹੋ ਗਿਆ, ਮੇਰੇ ਨਾਂ ਤੇ ਪਰਚੀਆਂ ਬਿੱਲ ਜੋ ਵੀ ਹੈਗੇ ਆ ਉਹ ਕੱਟੇ ਗਏ।
ਹੂੰ। ਹੂੰ।
ਅਸੀਂ ਸਾਈਕਲ ਲੈ ਕੇ, ਮੈਂ ਕਿਹਾ ਯਾਰ ਹੁਣ ਗੱਲ ਹੈਗੀ ਇੱਦਾਂ ਬਈ ਘਰ ਦੇ ਵਿੱਚ ਕਲਾ ਕਲੇਸ਼ ਨਾ ਹੋਵੇ। ਸਾਡਾ ਬਾਪੂ ਕਹਿੰਦਾ ਸੀ ਵੀ ਐਤਵਾਰ ਨੂੰ ਲੋਹਾ ਨਹੀਂ ਖਰੀਦਣਾ, ਮੈਂ ਖਰੀਦ ਲਿਆ।
ਹੂੰ।
ਠੀਕ, ਉਹਨੇ ਇਹ ਤਾਂ ਨਹੀਂ ਕਿਹਾ ਸੀ ਵੀ ਘਰ ਨਹੀਂ ਲੈ ਕੇ ਆਉਣਾ ਜਾਂ ਇੱਦਾਂ ਨਹੀਂ ਜਾਂ ਉੱਦਾਂ ਨਹੀਂ।
ਹੂੰ।
ਇਹਨੂੰ ਅੱਜ ਆਪਾਂ ਤੁਹਾਡੀ ਹਵੇਲੀ ਖੜਾ ਕਰ ਦਿੰਦੇ ਹਾਂ ਤੇ ਆਪਾਂ ਸੋਮਵਾਰ ਨੂੰ ਮੈਂ ਘਰ ਲੈ ਜਾਊਂਗਾ।
ਅੱਛਾ।
ਕਹਿੰਦਾ ਚੱਲ ਠੀਕ ਹੈ। ਉਹ ਜੀ ਉਹਦੀ ਹਵੇਲੀ ਖੜਾ ਕੀਤਾ, ਦੂਸਰੇ ਦਿਨ ਸੋਮਵਾਰ ਨੂੰ ਮੈਂ ਘਰ ਲੈ ਗਿਆ। ਨਾ ਉਹਦੀ ਕੋਈ ਪ੍ਰੋਬਲਮ ਹੋਈ, ਨਾ ਸਾਡੀ ਕੋਈ ਪ੍ਰੋਬਲਮ ਹੋਈ।
ਹੂੰ।
ਬੜਾ ਸੋਹਣਾ ਸਾਈਕਲ ਵੀ ਚਲਾਇਆ, ਉਸ ਸਾਈਕਲ 'ਤੇ ਕਾਲਜ ਵੀ ਜਾਂਦੇ ਰਹੇ, ਕਦੇ ਡਿੱਗਿਆ ਨਹੀਂ, ਕਿਸੇ ਟਰੱਕ ਹੇਠ ਨਹੀਂ ਆਏ, ਕਿਸੇ ਬੱਸ ਨਾਲ ਟੱਕਰ ਨਹੀਂ ਹੋਈ, ਕਿਸੇ ਕਾਰ ਨਾਲ ਨਹੀਂ ਟੱਕਰ ਹੋਈ, ਕਿਤੇ ਕੁਛ ਨਹੀਂ ਹੋਇਆ, ਬੜਾ ਵਧੀਆ।
ਹੂੰ। <chuckles> ਜੀ।
ਹਾਂ, ਪਾਉਣ ਵਾਲੀ ਵੀ ਗੱਲ ਸੁਣ ਲਓ। ਮੈਨੂੰ ਸ਼ੁਰੂ ਤੋਂ ਮੈਂ ਇਸ ਤਰ੍ਹਾਂ ਦੇ ਤਜਰਬੇ ਕਰਦਾ ਰਿਹਾ। ਪੌਣਾ ਮੀਟਰ ਇੱਕ ਵਾਰੀ ਕੱਪੜਾ ਮੈਨੂੰ ਕਿਸੇ ਨੇ ਦੇ ਦਿੱਤਾ।
ਅੱਛਾ।
ਉਹ ਕਮੀਜ਼ ਉਹਦੀ ਨਾ ਜਿਹੜੀ ਉਹ ਕਹਿੰਦਾ ਸੀ ਕਿ ਬਣ ਸਕਦੀ ਅੱਧੀਆਂ ਬਾਹਾਂ ਦੀ ਬਣੂ, ਮੈਂ ਬਣਾ ਦੇ ਕੋਈ ਗੱਲ ਨਹੀਂ।
ਹੂੰ। ਅੱਛਾ।
ਉਹ ਕਰ ਕਰਾ ਕੇ ਕਿਸੇ ਤਰ੍ਹਾਂ ਉਹਨੇ ਪੌਣਾ ਮੀਟਰ ਦੀ ਕਮੀਜ਼ ਅੱਧੀਆਂ ਬਾਹਾਂ ਦੀ ਬਣਾਤੀ, ਮੈਂ ਪਾ ਲਈ, ਮੈਨੂੰ ਕੁਛ ਨਹੀਂ ਹੋਇਆ।
ਹੂੰ।
ਪੌਣਾ ਮੀਟਰ ਵਾਲਾ ਇਹ ਰੌਲਾ ਜਿਹੜਾ ਨਾ, ਇਹ ਵੀ ਸਾਡੇ ਦਿਮਾਗਾਂ ਦੇ ਵਿੱਚ ਪਾਇਆ ਹੋਇਆ।
ਪਾਇਆ ਹੋਇਆ ਆ, ਬਿਲਕੁਲ।
ਤੇ ਪੌਣ ਤੇ ਉੱਠਣਾ ਨਹੀਂ, ਪੌਣ ਤੇ ਜਾਣਾ ਨਹੀਂ, ਪੌਣ ਤੇ ਐਦਾਂ ਹੋ ਜੂ ਉੱਦਾਂ ਹੋ ਜੂ। ਇੱਕ ਹੋਰ ਸੁਣੋ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਬੈਠ ਕੇ ਲਾਵਾਂ ਲੈ ਰਹੇ ਹੁੰਦੇ ਆ, ਉਦੋਂ ਵੀ ਕਹਿੰਦੇ ਆ ਕਿ ਛੇਤੀ ਛੇਤੀ ਉੱਠ ਜਾਓ, ਕੋਈ ਛਿੱਕ ਨਾ ਮਾਰ ਜਾਵੇ।
ਹੂੰ।
ਉਹ ਤੁਸੀਂ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਜੇਕਰ ਇੱਥੋਂ ਹੀ ਤੁਹਾਨੂੰ ਇਹ ਲੱਗਦਾ ਕਿ ਕੋਈ ਬਦਸ਼ਗਨੀ ਹੋ ਜੂ, ਫਿਰ ਤੁਹਾਡੇ ਦਿਮਾਗ ਦਾ ਕੁਝ ਨਹੀਂ ਕੀਤਾ ਜਾ ਸਕਦਾ, ਫਿਰ ਤੁਹਾਡਾ ਇਲਾਜ ਕੋਈ ਨਹੀਂਗਾ।
ਜੀ। ਹੂੰ। ਬਿਲਕੁਲ ਸਹੀ ਕਿਹਾ। ਹੂੰ।
ਕਿਉਂਕਿ ਨਜ਼ਰ ਦੀ ਐਨਕ ਲੱਗ ਸਕਦੀ ਹੈ, ਨਜ਼ਰੀਏ ਦਾ ਕੀ ਕੀਤਾ ਜਾਵੇ।
ਹੂੰ, ਨਜ਼ਰੀਏ ਦਾ ਕੀ ਕੀਤਾ ਜਾਵੇ, ਬਿਲਕੁਲ।
ਸਾਡੇ ਲੋਕਾਂ ਦੇ ਨਜ਼ਰੀਏ ਬਦਲ ਚੁੱਕੇ ਆ।
ਹੂੰ।
ਅਸੀਂ ਤਰੱਕੀ ਤਾਂ ਬਹੁਤ ਕਰ ਲਈ ਹੈ, ਪਰ ਅਸੀਂ ਪਛੜੇ ਹੋਏ ਆ।
ਹੂੰ। ਪਛੜੇ ਹੋਏ ਆ, ਬਿਲਕੁਲ।
ਇਸ ਪਛੜੇਪਨ ਦਾ ਕੋਈ ਇਲਾਜ ਨਹੀਂ, ਕਿਉਂਕਿ ਇਹ ਜ਼ਹਿਨੀ ਬਿਮਾਰੀ ਆ।
ਹੂੰ ਅ, ਕਹਿੰਦੇ ਹੁੰਦੇ ਆ ਕਿ ਰਾਤ ਨੂੰ ਨੌ ਨਹੀਂ ਕੱਟੀਦੇ ਹਨਾ, ਰਾਤ ਨੂੰ ਝਾੜੂ ਨਹੀਂ ਫੇਰੀਦਾ। ਉਦੋਂ ਤਾਂ ਪੁਰਾਣੇ ਸਮਿਆਂ ਦੇ ਵਿੱਚ ਤਾਂ ਕਰਕੇ ਕਹਿ ਦਿੰਦੇ ਹੁੰਦੇ ਸੀ ਕਿ ਕਿਉਂਕਿ ਰਾਤ ਨੂੰ ਹਨੇਰਾ ਹੋ ਜਾਂਦਾ ਸੀਗਾ, ਉਦੋਂ ਲੋ ਨਹੀਂ ਸੀ ਹੁੰਦੀ ਰਾਤ ਨੂੰ, ਸਿਰਫ ਅ, ਦੀਵੇ ਹੀ ਬਲਦੇ ਹੁੰਦੇ ਸੀਗੇ।
ਜੀ
ਤੇ ਏਡੀਆਂ ਹੁਣ ਵੱਡੀਆਂ ਵੱਡੀਆਂ ਲਾਈਟਾਂ ਲੱਗ ਗਈਆਂ ਨੇ, ਤੇ ਹੁਣ ਵੀ ਕਹਿ ਦਿੰਦੇ ਆ ਕਈ ਵੀ ਰਾ- ਸ਼ਾਮ ਨੂੰ ਝਾੜੂ ਨਹੀਂ ਫੇਰਨਾ ਅ, ਸੂਰਜ ਡੁੱਬਣ ਤੋਂ ਪਹਿਲਾਂ।
ਕਹਿੰਦੇ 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 ਉਹਦੇ ਵਿੱਚ ਤਰਕ ਪਤਾ ਕੀ ਸੀ ਉਹਨਾਂ ਬਜ਼ੁਰਗਾਂ ਦਾ?
ਹਾਂ। ਹੂੰ।
ਉਹ ਕਹਿੰਦੇ ਸੀ ਵੀ ਕੁੜੀਆਂ ਨੇ ਕੰਨਾਂ ਦੇ ਵਿੱਚ ਵਾਲੀਆਂ ਪਾਈਆਂ ਜਾਂ ਨੱਕ ਦੇ ਵਿੱਚ ਕੋਕਾ ਪਾਇਆ ਹੋਇਆ, ਸੋਨੇ ਦੀ ਚੀਜ਼ ਆ, ਕੋਈ ਰਾਤ ਨੂੰ ਤੁਸੀਂ ਝਾੜੂ ਮਾਰਨ ਲੱਗੇ, ਉਹ ਹੂੰਝ ਕੇ ਤੁਸੀਂ ਬਾਹਰ ਸੁੱਟ ਦਿੱਤੀ, ਜਾਂ ਮੰਨ ਲਓ ਕੋਈ ਤੁਹਾਡੇ ਝਾੜੂ ਫੇਰਦਿਆਂ ਕੋਈ ਕੀਟ ਪਤੰਗਾ ਹੀ ਲੜ ਗਿਆ ਤਾਂ ਕੀ ਕਰਾਂਗੇ?
ਹੂੰ। ਦਿਸਦਾ ਨਹੀਂ ਚੰਗੇ ਤਰੀਕੇ। ਹੂੰ, ਕੀ ਕਰ ਲਓਗੇ, ਬਿਲਕੁਲ।
ਸੋ ਉਸ ਵੇਲੇ ਤੁਹਾਡੇ ਹਸਪਤਾਲ ਵੀ ਉਦੋਂ ਬੜੇ ਚਾਕ ਚੌਬੰਦ ਨਹੀਂ ਸੀਗੇ ਹੁੰਦੇ, ਪਰ ਉਦੋਂ ਜਿਹੜੇ ਹਕੀਮ ਹੁੰਦੇ ਸੀ ਉਹ ਅੱਜ ਕੱਲ੍ਹ ਦੇ M B B S M D ਨਾਲੋਂ ਵੀ ਚੰਗੇ ਜ਼ਿਆਦਾ ਸੋਚ ਰੱਖਦੇ ਸੀ, ਵਧੀਆ।
ਹੂੰ। ਹੂੰ।
ਅੱਜ ਕੱਲ੍ਹ ਤਾਂ ਬਹੁਤ ਸਾਰੇ ਡਾਕਟਰ ਲੁੱਟਣ ਲੱਗ ਪਏ ਨਾ, ਉਹਨਾਂ ਸਮੇਂ ਦੇ ਵਿੱਚ ਇਲਾਜ ਹੁੰਦਾ ਸੀ, ਅੱਜ ਦੇ ਸਮੇਂ ਦੇ ਵਿੱਚ ਵਪਾਰ ਹੁੰਦਾ।
ਹੂੰ।
ਔਰ ਉਹਨਾਂ ਬਜ਼ੁਰਗਾਂ ਨੇ ਇਸ ਕਰਕੇ ਕਹਿੰਦੇ ਹੁੰਦੇ ਸੀ ਵੀ ਕੋਈ ਭਾਈ ਕਿਸੇ ਤਰ੍ਹਾਂ ਦਾ ਕੋਈ ਤੁਹਾਡਾ ਕੀਮਤੀ ਸਮਾਨ ਰਾਤ ਨੂੰ ਹੂੰਝ ਕੇ ਬਾਹਰ ਨਾ ਸੁੱਟ ਦਿਓ ਕਿ ਜਿਹੜਾ ਦਿਨ ਚੜ੍ਹਦੇ ਨੂੰ ਕੋਈ ਹੋਰ ਚੱਕ ਕੇ ਲੈ ਜਾਵੇ।
ਹੂੰ।
ਇਸ ਕਰਕੇ ਕਹਿੰਦੇ ਹੁੰਦੇ ਸੀ ਕਿ ਰਾਤ ਨੂੰ ਝਾੜੂ ਨਹੀਂ ਲਾਉਣਾ।
ਹੂੰ।
ਦੁਕਾਨਦਾਰ ਵੀ ਜਿਹੜੇ ਸੀਗੇ ਉਹ ਬਹੁਤੇ ਐਸੇ ਹੁੰਦੇ ਸੀ, ਖਾਸ ਤੌਰ ਤੇ ਜਿਹੜੇ ਸੁਨਿਆਰੇ ਦਾ ਕੰਮ ਕਰਦੇ ਆ, ਉਹ ਵੀ ਝਾੜੂ ਬਾਹਰ ਨੂੰ ਨਹੀਂ ਸੀ ਲਾਉਂਦੇ ਹੁੰਦੇ, ਅੰਦਰ ਨੂੰ ਲਾਉਂਦੇ ਹੁੰਦੇ ਸੀ।
ਹੂੰ। ਹੂੰ।
ਉਹ ਇਸ ਕਰਕੇ ਕਿਉਂਕਿ ਉਹਨਾਂ ਦਾ ਤਾਂ ਕੰਮ ਸੋਨੇ ਦਾ, ਕਿ ਜੇਕਰ ਸੋਨੇ ਦੀ ਕੋਈ ਚੀਜ਼ ਆ ਉਹ ਅੰਦਰ ਹੀ ਰਹਿ ਜਾਵੇ, ਸਵੇਰ ਨੂੰ ਉਹ ਕੂੜਾ ਦੇਖਣਗੇ, ਫਿਰ ਚੱਕ ਕੇ ਉਹਨੂੰ ਬਾਹਰ ਸੁੱਟ ਦੇਣਗੇ।
ਜੀ। ਹੂੰ, ਅੱਜ ਵੀ ਇਹ ਗੱਲਾਂ ਹੁੰਦੀਆਂ ਨੇ। ਤੇ ਇੱਥੇ ਮੈਂ ਇੱਕ ਹੋਰ ਗੱਲ ਨਾਲ ਜੋੜ ਦੇਣਾ ਚਾਹੁੰਦੀ ਹਾਂ। ਆਪਾਂ ਟੂਣੇ ਦਾ ਨਾਂ ਸੁਣਿਆ ਹਨਾ, ਉਹ ਚੌਕਾਂ ਦੇ ਵਿਚਕਾਰ ਚੁਰਸਤੇ ਦੇ ਵਿੱਚ ਟੂਣਾ ਹੁੰਦਾ ਆ, ਬਹੁਤ ਸਾਰੀਆਂ ਚੀਜ਼ਾਂ ਹੁਣ ਤਾਂ ਰੱਖਣ ਲੱਗ ਗਏ ਆ, ਪਤਾ ਨਹੀਂ ਕੀ ਕੀ।
ਹਾਂ ਜੀ,
ਪਰ ਪੁਰਾਣੇ ਸਮਿਆਂ ਦੇ ਵਿੱਚ ਕਹਿੰਦੇ ਨੇ ਕਿ ਤਰਕਸ਼ੀਲ ਕਮੇਟੀ ਦੇ ਇੱਕ ਮੈਂਬਰ ਨੇ ਆਹ ਗੱਲ ਦੱਸੀ ਸੀਗੀ, ਉਹਨਾਂ ਨੇ ਕਿਹਾ ਸੀ ਕਿ ਇਹ ਟੂਣੇ ਜਿਨ੍ਹਾਂ ਨੂੰ ਟੂਣੇ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ ਨਾ, ਆਹ ਟੂਣੇ ਉਸ ਤਰੀਕੇ ਨਹੀਂ ਸੀ ਹੁੰਦੇ, ਇਹ ਕਿਸੇ ਦਾ ਭਲਾ ਕਰਨ ਵਾਸਤੇ ਹੁੰਦੇ ਸੀ। ਉਦੋਂ ਕੀ ਹੁੰਦਾ ਸੀਗਾ, ਇਹ ਜਿਹੜੇ ਹਕੀਮ ਤੁਸੀਂ ਗੱਲ ਕੀਤੀ ਹੈ, ਡਾਕਟਰ ਜਿਹੜੇ ਹੁੰਦੇ ਸੀ, ਉਹ ਹਕੀਮ ਹੀ ਹੁੰਦੇ ਸੀ, ਡਾਕਟਰ ਤਾਂ ਉਦੋਂ ਹੁੰਦੇ ਨਹੀਂ ਸੀ, ਨਾ ਤਾਂ ਕਿਸੇ ਕੋਲ ਫੋਨ ਹੁੰਦਾ ਸੀਗਾ, ਮੋਬਾਈਲ ਫੋਨ, ਹਨਾ?
ਹੂੰ
ਤੇ ਉਹ ਤਾਂ ਕਰਕੇ ਨਾ ਕਿਸੇ ਸੰਕੇਤ ਦੇ ਤੌਰ ਦੇ ਉੱਤੇ ਚੌਕਾਂ ਦੇ ਵਿੱਚ ਰੱਖ ਦਿੰਦੇ ਹੁੰਦੇ ਸੀਗੇ, ਕੋਈ ਕੋਈ ਬੋਤਲ ਰੱਖ ਦੇਣੀ, ਕੁਝ ਵੀ ਰੱਖ ਦੇਣਾ ਕਿ ਉਹਨਾਂ ਨੂੰ ਪਤਾ ਲੱਗ ਜਾਵੇ ਪਿੰਡ ਤੋਂ ਲੰਘਦੇ ਲੰਘਦੇ ਕਿ ਇਸ ਪਿੰਡ ਦੇ ਵਿੱਚ ਕੋਈ ਬੰਦਾ ਬਿਮਾਰ ਬੈਠਾ ਹੈ, ਤੇ ਫਿਰ ਉਹ ਪੁੱਛ-ਪੁੱਛ ਕੇ ਆਉਣ ਤੇ ਉਹਦੇ ਤੱਕਰ ਪਹੁੰਚ ਜਾਣ।
ਹੂੰ
ਆਹ ਕੁਝ ਸੰਕੇਤ ਹੁੰਦੇ ਸੀਗੇ ਉਹਨਾਂ ਨੂੰ ਆਪਣੇ ਘਰ ਬੁਲਾਉਣ ਵਾਸਤੇ। ਪਰ ਇਹਨੂੰ ਅੱਜ ਅਸੀਂ ਟੂਣੇ ਦੇ ਵਿੱਚ ਤਬਦੀਲ ਕਰ ਦਿੱਤਾ ਕਿ ਇਹਦਾ ਉਹ ਕਰਨਾ ਹੈ, ਹਨਾ, ਝਾੜੂ ਖਲੇਰ ਦਿੰਦੇ ਹੁੰਦੇ ਸੀਗੇ, ਆਹ ਸਾਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ, ਪਰ ਅੱਜ ਅਸੀਂ ਇਹਨੂੰ ਟੂਣਾ ਸਮਝਦੇ ਹਾਂ।
ਜੀ ਹੂੰ ਦੇਖੋ, ਜਿਹੜੀ ਟੂਣੇ ਦੀ ਗੱਲ ਆ, ਤੁਸੀਂ ਦੱਸੋ ਆਪਣੇ ਧਰਮ ਇਮਾਨ ਦੇ ਨਾਲ ਕਿ ਟੂਣਾ ਸੱਚੀ ਮੁੱਚੀ ਕੁਛ ਕਰਦਾ?
ਹੂੰ। <laughs> ਮੈਨੂੰ ਤਾਂ ਪਤਾ ਹੀ ਨਹੀਂ, ਨਾ ਹੀ ਮੈਂ ਵਿਸ਼ਵਾਸ ਕਰਦੀ ਇਹਨਾਂ ਗੱਲਾਂ ਤੇ।
ਤੁਹਾਨੂੰ ਪਤਾ ਕਿ ਜੇ ਇਹ ਤੁਹਾਡੇ ਨਾਲ ਬੈਠਾ ਬੰਦਾ ਇਹ ਕਵੇ ਕਿ ਇਹਨੇ ਟੂਣਾ ਖਾਧਾ ਹੈ ਤਾਂ ਫੇਰ
<laughs> ਪਤਾ ਨਹੀਂ।
ਮੰਨ ਸਕਦੇ ਤੁਸੀਂ?
ਹਾਂ, ਮੈਂ ਮੰਨ ਸਕਦੀ ਹਾਂ ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਵੀ ਦੇਖੀਆਂ, ਉਹਨਾਂ ਦੇ ਵਿੱਚ ਵੀ ਲੋਕ ਇਦਾਂ ਕਰਦੇ ਹੁੰਦੇ ਆ।
ਉਦੋਂ ਤਾਂ ਮੈਂ ਸ਼ਰਾਰਤ ਵਜੋਂ ਖਾਧਾ ਹੈ ਨਾ।
ਅੱਛਾ।
ਮੈਂ ਸਕੂਲ ਜਾ ਰਿਹਾ ਆਪਣੇ ਤੁਰ ਕੇ, ਮੇਰਾ ਸਕੂਲ ਮੇਰੇ ਘਰ ਤੋਂ ਨਹੀਂ, ਮੈਨੂੰ ਪਤਾ ਸੀਗਾ ਵੀ ਮੈਂ ਸਕੂਲ ਜਾ ਰਿਹਾ, ਮੇਰਾ ਸਕੂਲ ਕੋਈ ਘਰ ਤੋਂ ਕੋਈ ਡੇਢ ਦੋ ਕਿਲੋਮੀਟਰ ਦੇ ਕਰੀਬ ਸੀਗਾ, ਪੈਦਲ ਜਾਣਾ।
ਅੱਛਾ, ਤੁਹਾਨੂੰ ਜਾਣਕਾਰੀ ਨਹੀਂ ਸੀ ਕੀ ਹੈ। ਅੱਛਾ। ਹੂੰ।
ਰਸਤੇ ਵਿੱਚ ਜਾਂਦੇ ਇੱਕ ਬਹੁਤ ਵੱਡਾ ਨਾ ਸਾਡੇ ਪਿੱਪਲ ਜਾਂ ਬੋਹੜ ਸ਼ਾਇਦ ਕੋਈ ਦਰਖਤ ਆ, ਹੁਣ ਤਾਂ ਪੱਟ ਪੁੱਟ ਦਿੱਤਾ ਸੜਕਾਂ ਵਾਲਿਆਂ ਨੇ ਨਾ। ਉਸ ਦਰਖਤ ਦੇ ਹੇਠਾਂ ਕੋਈ ਥੋੜਾ ਜਿਹਾ ਮੇਕਅਪ ਜਿਹਾ ਦਾ ਸਮਾਨ ਪਿਆ ਤੇ ਇੱਕ ਨਾਲ ਡੱਬਾ ਪਿਆ।
ਅੱਛਾ।
ਮੈਂ ਜਾ ਰਿਹਾ ਆ ਤੇ ਉਹਨਾਂ ਸਮੇਂ ਦੇ ਵਿੱਚ ਤੁਹਾਨੂੰ ਪਤਾ ਕਿਹੜੇ ਸਾਧਨ ਹੁੰਦੇ ਸੀ ਬਹੁਤ ਸਾਰੇ, ਹਨਾ।
ਹੂੰ।
ਤੇ ਉਹ ਮੈਂ ਜਦੋਂ ਦੇਖਿਆ ਵੀ ਉਹ ਪਿੱਪਲ ਦੇ ਥੱਲੇ ਜਾਂ ਕਿਸੇ ਦਰਖਤ ਦੇ ਥੱਲੇ ਜੜ੍ਹ ਦੇ ਵਿੱਚ ਉਹ ਡੱਬਾ ਪਿਆ। ਉਹਨਾਂ ਸਮੇਂ ਦੇ ਵਿੱਚ ਮਠਿਆਈ ਮਿਲਦੀ ਵੀ ਨਹੀਂ ਸੀ ਹੁੰਦੀ ਬਹੁਤੀ।
ਹੂੰ।
ਮਠਿਆਈ ਉਦੋਂ ਹੀ ਮਿਲਦੀ ਸੀ ਜਦੋਂ ਕਿਤੇ ਕੋਈ ਵਿਆਹ ਸ਼ਾਦੀ ਹੁੰਦਾ, ਉਦੋਂ ਵੀ ਲੱਡੂ ਲੁੱਡੂ ਹੋਣੇ।
ਜੀ।
ਤੇ ਜਿਹੜੀ ਆਮ ਮਠਿਆਈ ਹੁੰਦੀ ਸੀ, ਜਿਹੜੀ ਸੱਚੀ ਮੁੱਚੀ ਮਠਿਆਈ ਹੁੰਦੀ ਸੀ, ਅੱਜ ਕੱਲ੍ਹ ਤਾਂ ਸਾਡੇ ਘਰਾਂ ਦੇ ਵਿੱਚ ਉਹੀ ਰੁਲਦੀ ਫਿਰਦੀ ਆ।
ਹੂੰ।
ਮੈਂ ਆਲੇ ਦੁਆਲੇ ਦੇਖਿਆ, ਸੁੰਨ ਮਸਾਨ ਜੀ ਸੀਗੀ। ਮੈਂ ਚੱਕਿਆ ਡੱਬਾ ਤੇ ਅੰਦਰ ਰਸਗੁੱਲੇ।
<laughs>
ਮੈਂ ਆਲੇ ਦੁਆਲੇ ਸਾਰਾ ਦੇਖ ਕੇ ਨਾ ਡੱਬਾ ਚੱਕਿਆ, ਲੈ ਗਿਆ ਆਪਣੇ ਸਕੂਲੇ।
ਅੱਛਾ।
ਸਕੂਲੇ ਜਾ ਕੇ ਫਿਰ ਮੈਂ ਕਲਾਸ ਨੂੰ ਖਿਲਾਇਆ।
ਸਾਰਿਆਂ ਨੂੰ ਖਿਲਾਇਆ।
ਹਾਂ, ਸਾਰਾ ਮਤਲਬ ਮੈਂ ਦੇਖ ਲਿਆ ਵੀ ਐਕਸਪੈਰੀਮੈਂਟ ਕੀਤਾ ਕਿ ਸਾਰੇ ਠੀਕ ਆ।
ਹਾਂ। ਅੱਛਾ।
ਉਸ ਤੋਂ ਬਾਅਦ ਫਿਰ ਆਖਰੀ ਜਿਹੜਾ ਬੱਚਾ ਸੀ ਆਪ ਹੀ ਖਾਧਾ, ਕੁਛ ਨਹੀਂ ਹੋਇਆ ਸਾਨੂੰ, ਸਾਰੇ ਦੇ ਸਾਰੇ ਸੈੱਟ ਆ, ਪੂਰੇ ਆ।
ਹਾਂ। ਹੂੰ। ਜੀ।
ਹਾਂ, ਕੋਈ ਪੂਰਾ ਨਹੀਂ ਹੋਇਆ, ਉੱਦਾਂ ਪੂਰੇ ਆ।
<laughs> ਸੌਦਾ ਪੂਰੇ ਆ।
ਸੋ ਕਹਿਣ ਦਾ ਮਤਲਬ ਇਹ ਹੈ, ਨਾਰੀਅਲ ਜਿਹੜੇ ਨਹਿਰਾਂ ਦੇ ਵਿੱਚ ਤਾਰਦੇ ਆ, ਅਸੀਂ ਤਾਂ ਉਹ ਵੀ ਭੰਨ ਕੇ ਕੱਚੀਆਂ ਗਿਰੀਆਂ ਖਾਧੀਆਂ।
ਹੂੰ। ਜੀ।
ਸੋ ਹੁੰਦਾ ਕੁਛ ਨਹੀਂ। ਜੇਕਰ ਟੂਣਿਆਂ ਨਾਲ ਦੁਨੀਆ ਮਰਦੀ ਹੁੰਦੀ ਤਾਂ ਹਿਨਾ ਜੀ ਨਾ ਇੱਥੇ ਤੁਸੀਂ ਬੈਠੇ ਹੁੰਦੇ, ਨਾ ਇੱਥੇ ਮੈਂ ਬੈਠਾ ਹੁੰਦਾ।
ਹੂੰ, ਬਿਲਕੁਲ।
ਤੇ ਜੇਕਰ ਟੂਣਿਆਂ ਨੂੰ ਕੋਈ ਮੈਡਲ ਮਿਲਦਾ ਹੁੰਦਾ ਤੇ ਸ਼ਾਇਦ ਭਾਰਤ ਦਾ ਨੰਬਰ ਸਭ ਤੋਂ ਉੱਪਰ ਹੁੰਦਾ।
ਸਭ ਤੋਂ ਉੱਤੇ ਹੁੰਦਾ।
ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਤੇ ਅੱਵਲ ਹੋ ਗਏ ਆ, ਪਰ ਜਦੋਂ ਆ ਪਿੱਛੇ ਜੇ ਓਲੰਪਿਕ ਗੇਮਾਂ ਨਿਕਲ ਕੇ ਹਟੀਆਂ ਤੇ ਸਾਡੇ ਮੈਡਲ ਧਿਆਨ ਨਹੀਂ ਸੀ ਲੱਭਦੇ, ਅਸੀਂ ਰੋਂਦੇ ਫਿਰਦੇ ਸੀਗੇ।
ਹੂੰ। ਹੂੰ। ਜੀ।
ਤੇ ਇੱਕ ਨਿੱਕੇ ਜਿਹੇ ਦੇਸ਼ ਦੇ ਵਿੱਚੋਂ ਇੱਕ ਬੰਦਾ ਉੱਠ ਕੇ ਆਉਂਦਾ ਜਿਹਦੇ ਕੋਲ ਪੈਰਾਂ ਦੇ ਵਿੱਚ ਨਾ ਪਾਉਣ ਨੂੰ ਬੂਟ ਆ, ਨਾ ਉਹਨੂੰ ਕੋਈ ਸੁੱਖ ਸਹੂਲਤ ਹੈ, ਨਾ ਉਹਨੂੰ ਕੋਚ ਆ, ਅਗਲਾ ਗੋਲਡ ਮੈਡਲ ਜਿੱਤ ਕੇ ਚੱਲ ਜਾਂਦਾ।
ਹੂੰ ਹੂੰ ਬਿਲਕੁਲ।
ਇੱਕ ਬੰਦਾ ਐਸਾ ਸਾਡੇ ਗੁਆਂਢੀ ਮੁਲਕ ਤੋਂ ਕਿ ਜਿਹਦੇ ਕੋਲ ਨਾ ਤਾਂ ਨੇਜਾ ਹੈਗਾ, ਪਰ ਉਹ ਨੇਜਾ ਇੰਨੀ ਦੂਰ ਮਾਰ ਜਾਂਦਾ ਕਿ ਗੋਲਡ ਮੈਡਲ ਫੁੰਡ ਜਾਂਦਾ।
ਹੂੰ
ਸਾਡੇ ਲੋਕ ਜਿਹੜੇ ਟੂਣਿਆਂ ਦੇ ਵਿੱਚ ਫਸੇ ਹੋਏ ਆ, ਉਹ ਭਾਈ ਬਾਹਰ ਆ ਜਾਈਏ।
ਟੂਣਿਆਂ ਦੇ ਵਿੱਚ ਫਸੇ ਹੋਏ।
ਅਸੀਂ ਇਹਨਾਂ ਅੰਧ ਵਿਸ਼ਵਾਸਾਂ ਦੇ ਵਿੱਚੋਂ ਜਦ ਤੱਕ ਬਾਹਰ ਨਹੀਂ ਨਿਕਲਾਂਗੇ ਉਦੋਂ ਤੱਕ ਅਸੀਂ ਕਾਮਯਾਬ ਨਹੀਂ ਹੋ ਸਕਦੇ।
ਹੂੰ
ਅਸੀਂ ਮੈਡਲ ਟੈਲੀ ਦੇ ਵਿੱਚ ਤਾਂ ਸਭ ਤੋਂ ਪਿੱਛੇ ਆ ਸਕਦੇ ਹਾਂ, ਪਰ ਟੂਣਿਆਂ ਦੇ ਵਿੱਚ ਅਸੀਂ ਪਿੱਛੇ ਰਹਿ ਸਕਦੇ।
ਹੂੰ
ਉਹਦੇ ਵਿੱਚ ਸਾਡਾ ਨੰਬਰ ਵਨ ਨਹੀਂ ਹੈ, ਉਹ ਜੋ ਮਰਜ਼ੀ ਹੋ ਜਾਵੇ ਅਸੀਂ ਸਾਰਿਆਂ ਤੋਂ ਅੱਗੇ ਹੀ।
ਹੂੰ। ਇੱਥੇ ਹੋਰ ਸੁਣੋ, ਲੋਕ ਕੀ ਕਰਦੇ ਨੇ, ਹੁਣ ਆਪਾਂ ਟ੍ਰੇਨ ਦੇ ਵਿੱਚ ਜਾਂ ਬੱਸ ਦੇ ਵਿੱਚ ਕਿਤੇ ਵੀ ਜਾਂਦੇ ਆ ਹਨਾ, ਰਾਹ ਦੇ ਵਿੱਚ ਦਰਿਆ ਆਉਂਦੇ ਆ, ਨਹਿਰਾਂ ਆਉਂਦੀਆਂ ਨੇ, ਅਸੀਂ ਕੀ ਕਰਦੇ ਆ, ਸਿੱਕਾ ਸਿੱਟ ਦੇਣਾ ਵਿੱਚ ਹਨਾ।
ਹੂੰ
ਉਹ ਚੀਜ਼ ਗਲਤ ਆ, ਉਹ ਨਹੀਂ ਸਿੱਟਣੀਆਂ ਚਾਹੀਦੀਆਂ।
ਜੀ
ਉਹ ਪਹਿਲਾਂ ਕੀ ਹੁੰਦਾ ਸੀ, ਪਹਿਲਾਂ ਜਿਹੜੇ ਆ ਸਿੱਕੇ ਵੀ ਹੁੰਦੇ ਉਹ ਤਾਂਬੇ ਦੇ ਹੁੰਦੇ ਸੀ ਤੇ ਤਾਂਬਾ ਪਾਣੀ ਨੂੰ ਸਾਫ਼ ਕਰਦਾ ਹੈ, ਉਹ ਤਾਂ ਕਰਕੇ ਸਿੱਟੇ ਜਾਂਦੇ ਸੀ।
ਹੂੰ ਜੀ
ਕੋਈ ਤਰਕ ਹੁੰਦਾ ਆ, ਲੋਕਾਂ ਨੂੰ ਸਮਝ ਹੀ ਨਹੀਂ ਹੈਗੀ। ਲੋਕਾਂ ਨੂੰ ਲੋਕ ਤਾਂ ਮੰਨਤ ਮੰਗਣ ਲੱਗ ਜਾਂਦੇ ਨੇ ਕਿ ਸਿੱਕਾ ਸਿੱਟਿਆ ਤੇ ਮੰਨਤ ਮੰਗ ਲਈ, ਠੀਕ ਹੈ, ਮੱਥਾ ਟੇਕ, ਇੱਦਾਂ ਕਰ, ਉਹੀ ਆਪਣੇ ਗਾਂਹ ਬੱਚਿਆਂ ਨੂੰ ਸਿਖਾਈ ਜਾ ਰਹੇ ਆ। ਤਾਂ ਆਹ ਚੀਜ਼ਾਂ ਗਲਤ ਨੇ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਅੱਜ ਸਾਨੂੰ ਬਾਹਰ ਆਉਣਾ ਚਾਹੀਦਾ, ਕਿਉਂਕਿ ਸਾਲ ਦੋ ਹਜ਼ਾਰ ਚੌਵੀ ਚੱਲ ਰਿਹਾ, ਪਰ ਸਾਡੀ ਸੋਚ ਜਿਹੜੀ ਹੈ ਉਸ ਨੂੰ ਵੀ ਹੁਣ ਸਾਨੂੰ ਅੱਜ ਬਦਲਣਾ ਪੈਣਾ ਆ। ਸੋ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ, ਸ਼ੁਕਰੀਆ ਤੁਹਾਡਾ ਵੀ ਜੀ।
ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਮੁੜ ਤੋਂ ਤੁਹਾਡੇ ਮੁਖਾਤਿਬ ਹੁੰਦੇ ਰਹਾਂਗੇ। ਬਹੁਤ ਸਾਰੀਆਂ ਗੱਲਾਂ ਬਾਤਾਂ ਹਰ ਰੋਜ਼ ਅਸੀਂ ਕਰਦੇ ਰਹਾਂਗੇ। ਫਿਲਹਾਲ ਸਾਨੂੰ ਦਿਓ ਇਜਾਜ਼ਤ ਤੇ ਜੁੜੇ ਰਹੋ Live Punjabi TV ਤੇ ਪੰਜਾਬੀ ਪਹਿਚਾਣ ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.